ਅਸੀਂ ਦੱਸਣਾ ਨਹੀਂਗਾ ਕੀ ਵੈਰਾਈਟੀ ਆ ਇਹ, ਕਮੈਂਟ ਕਰਨਾ ਤੁਸੀਂ ਕੀ ਕੀ ਵੈਰਾਈਟੀ ਹੈ, ਜਿਹਨੂੰ ਜਿਹਨੂੰ ਪਤਾ ਹੈ ਕਮੈਂਟ ਜ਼ਰੂਰ ਕਰਿਓ ਵੀ ਕਿਹੜੀ ਵੈਰਾਈਟੀ, ਕੀ ਵੈਰਾਈਟੀ।
वो ना घटाती है, बढ़िया रेट कोई नहीं घटाती है।
ਹੈ ਨਹੀਂ ਘਟਾਉਂਦੀਆਂ?
हाँ।
ਸੱਚ ਸੱਚ ਦੱਸ ਦੇ ਮੈਨੂੰ।
आप ही ले जाती है, आप ही कह देती है तोल दे।
ਅੱਛਾ, ਘਟਾਉਂਦੀਆਂ ਨਹੀਂ ਵੀ ਤੂੰ 40 ਮੈਂ 30 ਚ ਹੀ ਤੋਲ ਲੈਂਦੀਆਂ ਸਿੱਧੀਆਂ। ਯਾਰ ਮੰਡੀ ਤੁਰੇ ਫਿਰਦੇ ਸੀ ਤੇ ਆਹ ਚੀਜ਼ ਦੱਸਣੀ ਤੁਸੀਂ ਕਮੈਂਟ ਕਰਕੇ ਵੀ ਆਹ ਚੀਜ਼ ਕਿਹੜੀ ਐਂਡ ਤੇ।
ਅਮਰੂਦ ਅੱਜ ਵੀਰੇ ਇੱਕ ਨੰਬਰ ਵਧੀਆ ਵਾਲਾ 80 ਰੁਪਏ ਵਿਕਿਆ।
80 ਰੁਪਏ ਕਿਲੋ ਜਿਹੜਾ ਅਮਰੂਦ, ਮੈਂ ਨਾ ਰੇਸ ਫੜੀ ਬੈਠਾ ਫੁੱਲ, ਕਿਉਂਕਿ ਨਵਾਂ ਨਵਾਂ ਵਾਲੇ ਆਉਣ ਲੱਗਿਆ, ਅਮਰੂਦ ਘਟੂਗਾ ਰੇਟ। ਜੀ ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆ। ਤੇ ਅੱਜ ਦਿਨ ਹੋ ਗਿਆ ਕੱਲ੍ਹ ਕਿੰਨਾ ਹੋ ਗਿਆ ਦਿਨ, ਮੈਂ ਭੁੱਲ ਗਿਆ ਏ। ਹੈਂ, ਸ਼ਨੀਵਾਰ ਹੋ ਗਿਆ ਬਾਈ। ਸ਼ਨੀਵਾਰ ਤਾਜ਼ੇ ਤਾਜ਼ੇ ਰੇਟ ਤੁਹਾਨੂੰ ਵਿਖਾਉਣ ਲੱਗਿਆ। ਕੱਲ ਨੂੰ ਵੀ ਇਹੀ ਰੇਟ ਚੱਲਣਗੇ ਕਿਉਂਕਿ ਐਤਵਾਰ ਆ ਮੰਡੀ ਬੰਦ ਹੋ ਗਈ। 2 ਦਿਨ ਵੀਡੀਓ ਚੱਲਣੀ ਚਾਹੀਦੀ। ਅੱਗ ਕੱਢ ਦਿਓ ਅੱਜ ਵੀਡੀਓ ਵਾਲੀ, ਲਾਈਕ ਲੂਕ ਦੱਬ ਦਿਓ, ਘਸਾ ਦਿਓ ਬਟਨ ਜਾਂ ਆ ਜਾਓ ਵੇਖੀਏ ਫਿਰ ਰੇਟ ਰੂਟ ਜਿਹੜੇ ਕੀ ਚੱਲੀ ਜਾਂਦੇ ਆ ਬਾਈ। ਇੱਧਰ ਆ ਜਾਓ, ਜਾਮਣਾਂ ਦੇ ਰੇਟ ਤੁਹਾਨੂੰ ਵਿਖਾਉਣੇ ਆ ਤਾਜ਼ੇ ਤਾਜ਼ੇ। ਚੋਬਰੋ ਵੀ ਕੀ ਚੱਲੀ ਜਾਂਦੇ ਆ ਬਾਈ। ਜਾਮਣ ਜਿਹੜੀ ਸਿਰੇ ਦੀ ਵਿਕ ਗਈ ਆ, ਫਿਲਹਾਲ 2 ਕਰੇਟ ਰਹਿ ਗਏ ਆ ਬਾਈ ਜਾਮਣ ਦੇ ਵਾਲੇ, ਬਾਕੀ ਵਿਕ ਗਏ ਹੋਣੇ ਆ। ਪੁੱਛਦੇ ਬਾਈਆਂ ਤੋਂ ਵੀ ਸਿਰੇ ਦੀ ਜਾਮਣ ਕਿੰਨੀ ਰੇਟ ਵਿਕੀ ਆ ਬਾਈ।
ਪਤਾ ਨਹੀਂ ਕਿੰਨੀ ਜਾਮਣ ਹੈ, ਤੂੰ ਉੱਥੇ ਜਾ ਕੇ ਲਿਖਾ ਦੇ।
ਬਾਈ ਕਿੰਨੀ ਚੱਲ ਗਈ ਸਿਰਾ? ਕੀ ਵਾਲਾ ਭਰਾ ਹੋ, ਠੀਕ ਹੈ?
ਮੇਰੀ ਵੀਰਾ ਸਿਰਾ ਚੱਲੀ 60 ਰੁਪਏ ਤੱਕ ਅੱਜ।
60 ਰੁਪਏ ਕਿਲੋ ਜਿਹੜੀ ਸਿਰੇ ਦੀ ਜਾਮਣ ਚੱਲ ਗਈ ਆ। ਕਾਲਾ ਨਾਗ, ਕਾਲਾ ਨਾਗ। ਹੋਰ ਭਰਾ ਕੀ ਵਾਲਾ? ਠੀਕ ਆ, ਸੱਟ ਹੱਥ ਮਿਲਾਈਏ ਨਾ, ਮਿਲਾ ਲਾ। ਹੋਰ ਸੁਣਾ। ਆ ਇੱਧਰ ਬੰਦਿਆਂ ਦੀ ਵੀਡੀਓ ਲੈ ਲਾ ਸਾਰਿਆਂ ਦੀ ਕਾਲੋ। ਤੇ 60 ਰੁਪਏ ਆ ਬਾਈ ਦੀ।
ਅਲੇ ਜਾਉਂ ਲਿਆ।
ਹਾਂ, ਕੀ ਰੇਟ ਲਾਈ?
ਦੱਸ ਬਾਈ ਨੂੰ ਕੀ ਗੱਲ? 65 ਰੁਪਏ ਦੇ, 65 ਰੁਪਏ।
ਹਾਂ,
ਨਹੀਂ ਨਹੀਂ, ਬਰੀਕ ਵੀ ਦੱਸਣਾ ਕਿਹੋ ਜਿਹੇ। ਬਰੀਕ ਨਿੱਕੀ ਗੋਲੀ ਨਿਕਲੀ 65 ਰੁਪਏ।
20 ਰੁਪਏ ਕਿੰਨੇ ਤੀ ਬਰੀਕ ਕਿੰਨੀ ਆ?
ਥੱਲੇ ਉਹ ਨਿਕਲੇ।
ਹਾਂ, ਕਾਊਂਟਰ ਹੈਗੀ।
ਆਏ
ਕਹਿੰਦੇ ਉੱਪਰ ਮਾਲ ਖੜੇ, ਥੱਲੇ ਉਹ ਨਿਕਲਾ।
ਲੈ ਬਈ 60 ਰੁਪਏ ਕਿਲੋ ਜਾਮਣ। ਇਧਰ ਜੰਬੋ ਵੀ ਆਈ ਜਾਂਦੇ ਆ, ਜੰਬੋ ਜਾਮਣ ਜਿਹੜੀ ਵੱਜਦੀ ਆ ਵੇ 60 ਰੁਪਏ ਕਿਲੋ ਸਿਰੇ ਦੀ ਕੁਆਲਿਟੀ ਚੱਲੀ ਆ। ਤੇ ਅਮਰੂਦ ਬਹੁਤ ਘੈਂਟ ਪਿਆ ਜਾ ਕਰਾਂ ਜੀ। ਇੱਧਰ ਹੋ ਜਾ ਮਾੜਾ ਸਾਈਡ ਦੇ ਤੇ।
ਆਹ ਬਾਬੇ ਨੇ ਮੰਜੀ ਠੋਕਦੀ ਅੱਜ ਮੇਰੀ।
ਹਾਂ, ਇਹਨੇ ਲਿਆਂਦੀ ਜਮਾਨ ਜਾਮਣ ਬਾਈ।
ਆ ਬਾਬੇ ਠੋਕਦੀ 20 ਰੁਪਏ, 65 ਰੁਪਏ ਇਹਨੇ ਮੇਰੀ 64 ਰੁਪਏ।
ਹਾਂ, ਕੀ ਰੇਟ ਵੇਚਦੀ ਆ ਸਿਰੇ ਦੀ? ਸਿਰੇ ਦੀ ਜਾਮਣ 64 65 ਰੁਪਏ, 64 ਰੁਪਏ ਜਿਹੜੀ ਸਿਰੇ ਦੀ ਜਾਮਣ ਵੇਚੀ ਆ।
ਦੁੱਧ ਪੀ ਲਈ, ਦੁੱਧ ਰਾਂਦੀ ਪੀ ਲਈ ਨਾ ਦੁੱਧ।
ਕਿਹੜਾ ਪਿੰਡ ਆ ਬਾਈ ਆਪਣਾ?
ਭਾਈ ਲਿਸਾ ਨੱਥੇ ਦਾ।
ਕਿਹੜਾ? ਨੱਥੇ ਵਾਲਾ ਪਿੰਡ ਆ ਬਾਈ ਦਾ, ਜਿੱਥੋਂ ਜਾਮਣ ਲੈ ਕੇ ਆਇਆ।
ਬਾਬਾ ਨੇ ਦੁੱਧ, ਬਾਬਾ ਲਿਸਾ ਦੁੱਧ ਪਿਆ ਦੀ ਨੂੰ।
ਹੋਰ ਕਾਇਮ ਆ?
70 ਰੁਪਏ ਲੱਗੀ ਅੱਜ।
70 ਹੀ ਵੇਚ ਗਈ? ਅੱਛਾ, ਇੱਕ ਗ੍ਰੇਡ 70 ਵੀ ਵੇਚ ਗਿਆ।
70 ਰੁਪਏ ਕੀ, 65 ਰੁਪਏ ਕੀ,
ਠੀਕ ਹੈ, 70 ਵੈਸੇ ਸਿਰਾ ਰੇਟ ਬਾਈ ਜਿਹੜਾ ਚੱਲਿਆ।
60 ਰੁਪਏ ਕੀ, 60 ਰੁਪਏ ਕੀ, 60 ਰੁਪਏ ਕੀ,
ਹਾਂ, ਦੋ ਦੋ ਹੋਰ ਵਧਾ ਦੇ ਤੇ।
60 ਰੁਪਏ ਕੀ ਜਾਮਣ, 60 ਰੁਪਏ ਕੀ।
70 ਰੁਪਏ ਮੰਡੀ ਵਾਲਿਆਂ ਦਾ ਰੇਟ।
ਠੀਕ ਆ, ਸਿਰੇ ਦੀ।
ਚਾਚਾ 72 ਮਾਲ ਹੈ, 72 ਵਾਲਾ ਮਾਲ ਵੀ ਲਿਆ ਜੰਬੋ।
72 ਰੁਪਏ ਲੈ, 72 ਰੁਪਏ।
ਤੇ ਬਾਕੀ ਇਧਰ ਅਮਰੂਦ ਖਾਈ ਕਾਲੂ ਕਰਾਂ ਦੀ, ਅਮਰੂਦਾਂ ਦੀ ਕੁਆਲਿਟੀ ਸ਼ਾਨਦਾਰ ਆਹ ਵੇਖ ਤੂੰ ਕੁਆਲਿਟੀ ਇਧਰ। ਬਾਕੀ ਰੇਟ ਪੁੱਛਦੇ ਬਾਈਆਂ ਦਾ। ਕੀ ਵਾਲਾ ਬਾਈ, ਕੀ ਰੇਟ ਆ ਬਾਈ ਅਮਰੂਦ ਦਾ?
ਇੱਕ ਨੰਬਰ ਵਧੀਆ ਵਾਲਾ 80 ਰੁਪਏ ਵਿਕਿਆ।
80 ਰੁਪਏ ਕਿਲੋ ਜਿਹੜਾ ਅਮਰੂਦ। ਮੈਂ ਨਾ ਰੇਸ ਫੜੀ ਬੈਠਾ ਫੁੱਲ, ਕਿਉਂਕਿ ਨਵਾਂ ਨਵਾਂ ਵਾਲੇ ਆਉਣ ਲੱਗਿਆ, ਅਮਰੂਦ ਘਟੂਗਾ ਰੇਟ।
ਜਾਣਾ।
100 ਦੇ ਹੋਊਗਾ, ਘਟਦਾ ਨਹੀਂਗਾ।
ਹਾਂ ਹਾਂ ਹਾਂ, ਜਾਊਗਾ।
ਨਹੀਂ, 100 ਤਾਂ ਨਹੀਂ ਜਾਂਦਾ।
ਉਹ ਵੇਚਦੇ ਆ, ਉਹ ਵੇਚਦੇ ਆ।
100 ਹੀ ਵੇਚਦੇ ਨੇ ਇਹ।
ਆ ਤੁਸੀਂ ਤਾਂ ਜਦ ਵੇਚਦੇ, ਇਹਦਾ ਹੋਲਸੇਲ ਦੇ ਰੇਟ ਆ ਬਾਈ, ਇਹ ਪਹਿਲਾਂ ਦੱਸ ਦਿੰਦੇ ਆ ਨਾ, ਅਗਲਿਆਂ ਨੇ ਵੀ ਕਮਾਈ ਕਰਨੀ ਆ, 20-30 ਰੁਪਏ ਮਗਰ ਕਮਾਉਣੇ ਹੀ ਹੁੰਦੇ ਆ। ਤੇ ਹੋਲਸੇਲ ਦੇ ਰੇਟ ਆ ਜਿਹੜਾ 80 ਰੁਪਏ ਫਿਲਹਾਲ ਇੱਥੇ ਹੋਲਸੇਲ।
ਉਹ ਰੋਟੀ ਸਾਰਿਆਂ ਨੇ ਖਾਣੀ, ਰੋਟੀ ਸਾਰਿਆਂ ਨੇ ਖਾਣੀ, ਰੋਟੀ ਸਾਰਿਆਂ ਨੇ ਖਾਣਾ।
ਹਾਂ ਬਿਲਕੁਲ। ਆਪਾਂ ਹੀ ਬਾਈ ਦੁਕਾਨਦਾਰੀ ਕਰਦੇ ਨਾਲ।
ਨਹੀਂ, ਆਪਾਂ ਰੇੜੀ ਵੀ ਮੋਗੇ ਵੀ ਮੈਂ ਵੀ ਯਾਰ।
ਠੀਕ ਆ। ਤੈਨੂੰ ਆਂਦੀਆਂ ਨਹੀਂ ਬਣੇ ਹੋਲਸੇਲ ਰੇਟ ਇੰਨਾ ਸੀ ਯਾਰ, ਤੂੰ ਵੱਧ ਲਾਈ ਜਾਂਦਾ ਭਲਿਆ, ਬਹੁਤ ਛੇੜਦੇ ਆ।
ਬਹੁਤ ਬਹੁਤ।
ਲੈ ਬਈ ਆ ਜਾ ਕਿਹੜਾ ਜੀ ਇੱਧਰ ਇਹ ਚੱਲਦਾ ਹੀ ਰਹਿਣਾ ਹੁੰਦਾ ਬਾਈ, ਬਿਜ਼ਨਸ ਆ, ਜਿਹੜੇ ਕੰਮ 'ਚ ਬਿਜ਼ਨਸ ਬਾਰਗੇਨਿੰਗ ਚੱਲਦੀ ਰਹਿੰਦੀ ਹੁੰਦੀ, ਕੋਈ ਵੀ ਬਿਜ਼ਨਸ ਕਰ ਲਈਏ ਆਪਾਂ। ਤੇ ਆ ਜਾਓ ਬਾਕੀ ਇੱਧਰ ਚੱਲਦੇ ਆ, ਅੱਗੇ ਹੋਰ ਤਾਜ਼ੇ ਤਾਜ਼ੇ ਰੇਟ ਤੁਹਾਨੂੰ ਗਿਣਾਉਣੇ ਆ। ਸਤਨਾਮ ਨਹੀਂ ਦੀਦਾ ਯਾਰ ਅੱਜ, ਕੀ ਚੱਕਰ ਹੈ? ਅੱਛਾ ਇਹ ਠੀਕ ਆ, ਤੇ ਹੋ ਗਈ ਸਾਰਿਆਂ ਦੀ ਕੈਚ ਹੋ ਗਈ ਸਾਰਿਆਂ ਦੀ। ਆਹ ਬਾਈ ਕੋਲੇ ਕਿਹੜੀ ਵੈਰਾਈਟੀ ਪਈ ਆ? ਕੇਲੇ ਆ, ਇਹਦਾ 28-30 ਰੁਪਏ ਹੋਣਗੇ ਮੇਰੇ ਹਿਸਾਬ ਨਾਲ ਨਾ। ਤੇ ਆ ਜਾਓ ਇੱਧਰ, ਵੈਸੇ ਕੱਦੂ ਕੁੱਦੂ ਚੱਲੀਏ, ਬਾਈਆਂ ਕੋਲੇ ਪੁੱਛਦਾ ਬਾਈ ਕੱਦੂ ਕੀ ਵਾਲਾ ਭਰਾ। ਇਹ ਨਹੀਂ ਬੰਦਾ ਟੋਪੀ ਲਾਉਂਦਾ ਕਦੇ ਵੀ, ਹੈਂ।
ਬਾਲੀ ਬਾਲੀ ਹੈ ਨਹੀਂ ਕਿ ਸਿਰ ਤੇ ਟੋਪੀ ਕੀ ਲਾਈਏ ਆਪਾਂ।
ਇਹ ਵੀ ਇੱਕ ਬਹਾਦਰੀ ਹੁੰਦੀ, ਇਹ ਨਹੀਂ ਸੱਚ ਦੱਸ ਦੇਣਾ, ਨਹੀਂ ਅਗਲਾ ਡਰਦਾ ਦੱਸਦਾ ਨਹੀਂ।
ਆਹ ਬਾਲੀ ਬਾਲੀ ਹੈ ਨਹੀਂ ਕਿ ਹੋਰ ਝੜ ਜਾਣਗੇ ਕੋਈ ਨਹੀਂ ਜਦੋਂ ਸਾਡੀ ਉਮਰ ਚ ਆ ਗਿਆ।
ਨਹੀਂ ਤੇ ਬਾਈ ਕੱਦੂ ਕੀ ਰੇਟ ਆ?
ਕੱਦੂ ਵੀਰੇ ਅੱਜ 75 ਰੁਪਏ, 75 ਰੁਪਏ।
ਝੂਠ ਤਾਂ ਨਹੀਂ ਮਾਰੀ ਜਾਂਦਾ ਕਦੇ, ਹੈਂ?
ਆਓ ਪਿਆ ਕੱਦੂ, ਚੈੱਕ ਕਰ ਲੈ ਰਾਣੇ, ਆ ਦੱਸੀ ਮਾੜਾ ਜਿਹਾ ਕੱਦੂ ਕੀ ਭਾਅ ਵਿਕਿਆ ਅੱਜ?
ਕੱਦੂ ਬਾਈ 75 ਰੁਪਏ, ਕਮਾਲ ਹੋ ਗਈ ਯਾਰ, ਕੱਦੂ ਨੇ ਫਿਰ ਚਿੱਬ ਕੱਢਦੇ ਹੈਂ।
ਵੀਰੇ ਕੱਦੂ ਹੈ ਨਹੀਂਗਾ, ਕੱਦੂ ਹੈ ਨਹੀਂ।
ਤੇ ਭਿੰਡੀ?
ਭਿੰਡੀ 25 ਤੋਂ 30 ਰੁਪਏ।
ਭਿੰਡੀ 25 ਤੋਂ 30 ਰੁਪਏ ਚੱਲੀ ਜਾਂਦੀ। ਭਲਾ ਸਤਨਾਮ ਕਿੱਧਰ ਗਿਆ ਜੀ?
ਸਤਨਾਮ ਨਹੀਂ ਆਇਆ।
ਉਹਦੇ ਕੋਲੇ ਸੌਦਾ ਮਤਲਬ ਮੁੱਕਿਆ ਪਿਆ ਹਨਾ।
ਨਹੀਂ, ਉਹਨਾਂ ਨੇ ਕੱਲ ਸੁਖਮਨੀ ਸਾਹਿਬ ਦਾ ਪਾਠ ਕਰਾਇਆ ਸੀਗਾ, ਤਾਂ ਕਰਕੇ ਬਿਜੀ ਹੋ।
ਠੀਕ ਆ। ਅੱਜ ਆਪਣੇ ਕੋਲੇ ਕੀ ਕੀ ਸੀ ਬਾਈ? ਕੱਦੂ, ਭਿੰਡੀਆਂ, ਮਟਰ ਕੀ ਰੇਟ?
ਅੱਜ ਕੱਦੂ, ਭਿੰਡੀ, ਮਟਰ। ਮਟਰ 110।
ਮਟਰ 110 ਰੁਪਏ ਜਿਹੜੇ ਫਿਲਹਾਲ ਚੱਲੀ ਜਾਂਦੇ ਆ। ਯਾਰ ਬੱਦਲ ਜਿਹਾ ਬਣਾ ਕੇ ਹਾਇਆ ਨਹੀਂ ਮੀਂਹ ਹਨਾ, ਗੱਲ ਜੀ ਬਣੀ ਨਹੀਂ ਹੋਵੇ ਹਨਾ, ਸੌਣ ਸੁੱਕਾ ਨਾ ਕਹੂਗਾ ਬਾਈ ਜਾਂਦਾ ਵੇ।
ਸਾਉਣ ਸੁੱਕਾ ਨਗਾਊਗਾ ਇਤਕੀ।
ਤੇ ਰੇਟ ਆ ਜਿਹੜੇ ਬਾਈ ਇਹੀ ਚੱਲੀ ਜਾਂਦੇ ਫਿਲਹਾਲ।
ਇਹਨੂੰ ਆਪਣਾ ਪਿੰਡ ਦੱਸੋ ਜਿੱਦੀ ਜਾਂਦਾ ਮੇਰੇ ਨਾਲ ਜੀ।
ਢਲਵਾਂ ਕਲਾਂ, ਢਲਵਾਂ ਕਲਾਂ
ढलवा कला। ये वीडियो किसके नाम ने ढलवा कला के नाम से आती है।
ਨਹੀਂ, ਇਹ ਕੋਟਕਪੂਰਾ ਮੰਡੀ ਭਰ ਲਈ, ਵੀਡੀਓ ਤੈਨੂੰ ਮਿਲ ਜਾਣੀ YouTube ਤੇ।
अच्छा अच्छा, यूट्यूब से
ਹਾਂ ਹਾਂ, ਤੇਰੀ ਵੀਡੀਓ ਨਾਲ ਲਾ ਦੇ ਕਾਲੂ ਯਾਰ ਫਿਕਸ ਕਰਕੇ।
ਤੇ ਬਈ ਲਾ ਜੀ ਬਈ ਨਹਿਰ ਵਾਲੇ ਥਾਂ ਤੇ
ਤੇ ਬਾਈ
ला दे ला दे ला दे।
ਲਾਉਣੀ ਆ।
ਕਹਿੰਦਾ ਮੈਨੂੰ ਦੱਸ ਕੇ ਨਾ ਦੀ ਚੈਨਲ ਕਿਹੜਾ, ਮੈਂ ਕਿਹਾ Pendu Kitta ਚੈਨਲ ਉੱਤੇ ਸਰਚ ਕਰਨਾ ਬਾਅਦ ਕੋਟਕਪੂਰਾ ਸਬਜ਼ੀ ਮੰਡੀ, ਪਹਿਲੇ ਨੰਬਰ ਤੇ ਵੀਡੀਓ ਤੁਹਾਨੂੰ ਦੱਸ ਜਾਣੀ ਉਹਨੇ। ਹੋਰ ਸੈੱਟ ਆ ਕਾਇਮ ਆ ਸਿੱਧਾ ਸਬਜ਼ੀ ਦਾ ਕੰਮ ਕਰਦਾ?
ठीक ठीक। हाँ, तो सारी चीज बेचता है, कद्दू है, बैंगनी है, तोरई है, हरी मिर्च।
ਕੀ ਵੇਚਦਾ ਹੁੰਦਾ? ਪਿੰਡ ਕੇ ਸ਼ਹਿਰ?
सर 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 लोकली।
ਲੋਕਲ ਹੀ। ਬੁੜੀਆਂ ਘਟਾਉਂਦੀਆਂ ਰੇਟ
वो ना घटा दिए, बढ़िया रेट कोई नहीं घटाती है।
ਹੈ? ਨਹੀਂ ਘਟਾਉਂਦੀਆਂ?
हाँ हाँ, आप ही ले जाती है, आप ही कह देती है तोल दे।
ਸੱਚ ਸੱਚ ਦੱਸ ਦੇ ਮੈਨੂੰ। ਅੱਛਾ ਘਟਾਉਂਦੀਆਂ ਨਹੀਂ ਵੀ ਤੂੰ 40 ਮੈਂ 30 ਚ ਹੀ ਤੋਲ ਲੈਂਦੀਆਂ ਸਿੱਧੀਆਂ ਹੀ।
हाँ
ਕਹਿੰਦਾ ਘਟਾਉਂਦੀਆਂ ਨਹੀਂ, ਉਹਦਾ ਤੋਲ ਵੀ ਲੈਂਦੀਆਂ।
हाँ।
ਠੀਕ ਆ। ਹੋਰ ਚੱਲ ਬਈ ਆ ਇੰਨਾ ਚੱਲਦਾ ਰਹਿਣਾ। ਤੇ ਆ ਜਾਓ ਬਾਕੀ ਇਧਰ ਹੋਰ ਤਾਜ਼ੇ ਦਾ ਰੇਟ ਵੇਖਦੇ ਆ ਬਾਈ। ਕੀ ਵਾਲਾ ਜੀ? ਹੋਰ ਠੀਕ ਆ ਬਾਈ? ਕੀ ਕੋ ਲਿਆਂਦਾ ਬਾਈ ਆਪਾਂ ਅੱਜ? ਹੈਂ ਚਿੱਬੜ ਬੜੇ ਘੈਂਟ ਰੱਖਿਆ ਯਾਰ। ਹੈਂ ਕੀ ਰੇਟ ਆ ਇਹ?
ਇਹ 60 ਰੁਪਏ।
60 ਰੁਪਏ ਕਿਲੋ ਜਿਹੜੇ ਚਿੱਬੜ ਚੱਲੀ ਜਾਂਦੇ। ਵੈਸੇ ਮੈਨੂੰ ਲੱਗਦਾ ਯਾਰ 40-50 ਰੁਪਏ ਆਉਣਾ ਐਵਰੇਜ ਰੇਟ ਹੋਊਗਾ ਚਿੱਬੜ ਦਾ ਮੇਰੇ ਹਿਸਾਬ ਨਾਲ। ਬਾਈ 60 ਮੰਗੀ ਜਾਂਦਾ।
ਉੱਥੇ ਬਾਜ਼ਾਰ ਦਾ 80 ਰੁਪਏ ਵੇਚਦੇ ਆ।
ਬਾਜ਼ਾਰ ਚ 80 ਰੁਪਏ। ਉਹ ਚਲੋ ਉਹਨਾਂ ਨੇ ਕਮਾਈ ਕਰਨੀ ਹੈ ਨਾ। ਹੋਰ ਕਹਿ ਸੀ ਤਾਂ। ਤੇ ਹੋਰ ਕੀ ਲਿਆਂਦਾ? ਆਹ ਫਲੀਆਂ, ਫਲੀਆਂ ਉਹ ਕੀ ਰੇਟ ਹੋ ਗਿਆ?
ਨਹੀਂ, ਗਵਾਰਾ ਵੇਚਤਾ ਗਵਾਰਾ। ਉਹ 80 ਰੁਪਏ।
80 ਰੁਪਏ ਕਿਲੋ ਜਿਹੜਾ ਗਵਾਰਾ ਬਾਈ ਨੇ ਵੇਚਿਆ ਬਾਈ। ਹੋਰ ਭਰਾ ਕੀ ਵਾਲਾ, ਕੀ ਗੱਲ ਆ, ਗਰਮੀ ਮਨਾਈ ਜਾਂਦੇ ਅੱਜ?
ਗਰਮੀ ਹੈ ਹੀ ਬਹੁਤ ਆ।
ਮੀਂਹ ਮੂੰਹ ਪਵਾ ਦਿਓ ਯਾਰ, ਤੁਹਾਡੀ ਕਹਿੰਦੇ ਸੁਣਦਾ ਰੱਬ।
ਮੀਂਹ ਜਾਵਣ ਵਾਲਿਆਂ ਨੇ ਰੋਕ ਲਿਆ ਬਾਈ ਹੁਣ।
ਹਾਂ, ਕਹਿੰਦੇ ਇਹ ਨਹੀਂ ਮੀਂਹ ਮੰਗਦੇ ਨਾ, ਅੱਧੇ ਬੰਦੇ ਮੀਂਹ ਮੰਗਦੇ, ਅੱਧੇ ਬੰਦੇ ਮੰਗਦੇ।
ਮੀਂਹ ਜਾਵਣ ਵਾਲਿਆਂ ਨੇ
ਜਾਮਣ ਵਾਲੇ ਨਹੀਂ ਪੈਣ ਦਿੰਦੇ ਮੀਂਹ।
ਹੁਣ ਤਾਂ ਤਕਰੀਬਨ ਹੀ ਮੰਗੀ ਜਾਂਦੇ ਆ।
ਹਾਂ ਤੇ ਆ ਬਾਈ ਕਾਲਾ ਭੁਰਤਾ ਕੀ ਰੇਟ?
ਆ 10 ਵੀ ਗਿਆ, ਉਹ 15 ਵੀ ਗਿਆ।
ਉਹ 15 ਰੁਪਏ ਜਿਹੜੀ ਸਿਰੇ ਦੀ ਕੁਆਲਿਟੀ, ਉਹ ਪਰਲੀ ਵਿਖਾ ਦੇ ਕਾਲੂ। ਤੇ ਹੋਰ ਆਪਣੇ ਕੋਲੇ ਕੀ ਕੀ ਹੈ ਬਾਈ? ਹਾਂ, ਮਿਰਚ, ਹਰੀ ਹਰੀ ਮਿਰਚ
ਹੋਰ ਕੱਦੂ ਪਿਆ, ਮਿਰਚ 30 ਰੁਪਏ ਵਿਕੀ ਬਈ ਅੱਜ।
ਰੇਟ ਵਧ ਗਿਆ ਫੇਰ ਬਾਈ ਦੀ 20 ਤੇ ਆ ਗਈ ਹਨਾ।
20 ਤੋਂ 30 ਤੱਕ ਚੱਲੀ ਅੱਜ।
20 ਤੋਂ ਲੈ ਕੇ 30 ਰੁਪਏ ਤੱਕ ਸਿਰੇ ਦੀ ਕੁਆਲਿਟੀ ਜਿਹੜੀ ਮਿਰਚ ਚੱਲੀ ਆ। ਫਿਲਹਾਲ ਕੁਆਲਿਟੀ ਉਹ ਉਧਰ ਪਈ ਹੋਊਗੀ ਮੇਰੇ ਹਿਸਾਬ ਨਾਲ। ਤੇ ਕੱਦੂ ਕਹਿੰਦੇ ਅੱਜ 75 ਚਲਾਤਾ ਬਾਈ ਨੇ।
ਕੱਦੂ ਚੱਲਿਆ 75 ਰੁਪਏ ਅੱਜ।
ਹਾਂ, ਹੋਰ ਕਹਿਵਾ ਸੇ ਤਾਂ ਗਾਹਕ ਕਿਵੇਂ ਸੀ ਅੱਜ ਮੰਡੀ 'ਚ?
ਹੈ ਨਹੀਂ, ਵਧੀਆ ਵਧੀਆ, ਤੂੰ ਦੱਸ। ਗਾਹਕ ਠੀਕ ਹੀ ਹੈ, ਨਹੀਂ ਬੜਾ।
ਸ਼ਨੀਵਾਰ ਤੈਰਨ ਵਾਲੇ ਗਾਹਕ ਹੁੰਦਾ ਹੈਗਾ।
ਆਹ ਤਾਂ ਸਾਰਾ ਹਫਤਾ ਸ਼ਨੀਵਾਰ ਹੀ ਸੀ।
ਠੀਕ ਆ, ਠੀਕ ਆ ਭਰਾ। ਤੇ ਬਾਈ ਤਾਜ਼ੇ ਤਾਜ਼ੇ ਰੇਟ ਤੁਹਾਨੂੰ ਹੋਰ ਵੀ ਵਿਖਾਉਣੇ ਨਾਲ। ਤੇ ਬਾਈਆਂ ਦਾ ਤਾਂ ਸਾਰਾ ਹਫਤਾ ਕਹਿੰਦਾ ਸ਼ਨੀਵਾਰ ਹੀ ਗਿਆ ਹੈਗਾ। ਤੇ ਆ ਜਾਓ ਇੱਧਰ, ਹੋਰ ਰੇਟ ਰੂਟ ਵਹਿਣੇ ਆ ਮਿੱਤਰੋ ਵੀ ਕੀ ਰੇਟ ਚੱਲੀ ਜਾਂਦੇ। ਛੱਲੀ, ਛੱਲੀ ਪੁੱਛਦੇ ਬਾਈ, ਕੀ ਵਾਲਾ ਬਾਈ? ਆਪਣੀ ਹੈ ਛੱਲੀ ਬਾਈ? ਕੀ ਰੇਟ ਕਰਤੀ ਏ?
ਇਹ 13 ਰੁਪਏ।
13 13 ਹੀ ਤੋਲਣੀ ਅੱਜ। 13 13 ਰੁਪਈਏ, 13 ਰੁਪਈਏ ਕਿਲੋ ਜਿਹੜੀ ਛੱਲੀ ਹੋ ਗਈ ਕੁਆਲਿਟੀ। ਕਿਹੜਾ ਪਿੰਡੋਂ ਆਈ ਜਾਂਦੀ ਏ? ਆਪਣਾ ਮੰਡੀ ਹੈ। ਠੀਕ ਆ, ਕੀ ਬਾਤ ਹੈ।
ਤੋਲਦੀ ਐ ਇੱਥੇ ਤੇ ਗਿਫਟ ਕਰਦੇ।
ਠੀਕ ਆ। ਤੇ ਭਿੰਡੀ ਬਾਈ ਇਹ ਰੇਟ ਕੀ ਚੱਲੀ ਜਾਂਦੀ? ਹਾਂ, ਆਹ ਭਿੰਡੀ ਕੀ ਰੇਟ ਆ? 20 ਰੁਪਈਏ। ਆਹਾ ਸਿਰੇ ਦੀ ਭਿੰਡੀ ਕਿੰਨੀ ਵਿਕੀ? 35 ਰੁਪਈਏ ਤੱਕ ਜਿਹੜੀ ਭਿੰਡੀ ਬਾਈ ਚੱਲੀ ਜਾਂਦੀ ਆ। 20 ਰੁਪਈਏ। ਇੱਧਰ ਗਵਾਰਾ ਪਿਆ, ਆਹ ਕੀ ਰੇਟ ਆ ਬਾਈ? ਇਹ 70 ਰੁਪਈਏ ਬਾਈ ਮੰਗੀ ਜਾਂਦਾ, ਵਿਕੀ ਜਾਂਦਾ 70 ਜਾਣੀ ਆ। 70 ਰੁਪਈਏ ਕਿਲੋ ਜਿਹੜਾ ਗਵਾਰਾ ਬਾਈ ਚੱਲੀ ਜਾਂਦਾ। ਤੇ ਆਜੋ ਇੱਧਰ ਹੋਰ ਚੱਲਦੇ ਉਧਰ ਬਾਈਆਂ ਕੋਲੇ, ਉਹਨਾਂ ਨੂੰ ਵੀਡੀਓ ਨਾ ਲੰਮੀ ਹੋ ਜਾਂਦੀ ਆ ਯਾਰ, ਮੁੜ ਕੇ ਤਾਜ਼ੇ ਤਾਜ਼ੇ ਰੇਟ ਆ ਜਿਹੜੇ ਗਿਣਾਏ ਨਹੀਂ ਜਾਂਦੇ ਬਾਈ। ਤੇ ਇੱਧਰ ਬਾਈ ਤੋਂ ਪੁੱਛੀਏ ਕੇਲਿਆਂ ਦਾ ਰੇਟ ਤੇ ਫਿਲਹਾਲ ਅੰਬਾਂ ਦਾ ਰੇਟ ਤੇ ਗੋਭੀ ਦਾ ਰੇਟ। ਹੋਰ ਜੀ ਕੀ ਹਾਲ ਆ ਜੀ? ਕਹਿ ਸਿੱਧਾ ਆ ਕੇਲੇ ਕੀ ਰੇਟ ਆ ਜੀ?
ਕਿੱਲੇ 35 ਰੁਪਏ ਕਿਲੋ।
ਕੇਲੇ 35 ਰੁਪਏ। ਰੇਟ ਵੱਧ ਗਿਆ ਬਾਈ,
ਆ ਰੇਟ ਕਿੰਨਾ ਵੱਧ ਗਿਆ?
5 ਰੁਪਈਏ ਚੱਕ ਤਾਂ ਸਿੱਧਾ ਹੀ ਆ।
ਚੱਕ ਦਾ ਸਿੱਧਾ ਹੀ ਬੰਦ।
5 ਰੁਪਈਏ ਕਿਲੋ ਜਿਹੜਾ ਬਾਈ ਕੇਲਿਆਂ ਦਾ ਰੇਟ ਫਿਲਹਾਲ ਚੱਲੀ ਜਾਂਦਾ। ਇਧਰ ਨੂੰ ਕਰੀ ਕੁਆਲਿਟੀ ਕਲੂ ਵਿਖਾ ਦੀ। ਤੇ ਜੇ ਹਿਮਾਚਲ ਗੋਭੀ ਦੀ ਗੱਲ ਕਰੀਏ
ਮਤਲਬ ਵੀ 50 ਰੁਪਏ ਕਿਲੋ ਹੈ ਜੀ।
ਯਾਰ, ਰੇਟ ਸਾਰੇ ਤੇਜ਼ ਨੱਪੀ ਆਉਂਦੇ ਅੱਜ।
35 ਰੁਪਏ ਕਿਲੋ ਹੋ ਗਈ ਹੈ।
50 ਰੁਪਈਏ ਕਿਲੋ ਜਿਹੜੀ ਬਾਈ ਗੋਭੀ ਪਈ ਆ। ਤੇ ਆ ਆ ਗਿਆ ਪਤਾ ਨਹੀਂ ਲੰਗੜਾ ਅੰਬ ਕਿ ਕਿਹੜਾ ਵੱਜਦਾ ਹੁੰਦਾ ਹੈ। ਹੈਂ ਚੌਂਸਾ, ਇਹ ਕੀ ਰੇਟ ਵੀ ਗਿਆ?
ਆਹ ਕੀ ਰੇਟ ਹੈ? ਚੌਂਸਾ? ਚੌਂਸਾ ਬਾਈ 60 ਰੁਪਏ ਕਿਲੋ। ਇਹ ਤਾਂ ਵਧੀਆ ਤੁਹਾਨੂੰ ਛੇਤੀ ਖਰਾਬ ਨਹੀਂ ਹੁੰਦੇ, ਜੇ ਕਿਸੇ ਨੇ ਘਰੇ ਵੀ ਲੈ ਕੇ ਜਾਣੇ ਆ ਕੋਈ 5-7 ਕਿਲੋ, ਮੈਂ ਨਾ ਹਫਤਾ ਹਫਤਾ ਕੱਢ ਜਾਂਦੇ ਆ ਹਨਾ। ਦਸਹਿਰੀ ਛੇਤੀ ਥੋੜੇ ਜਿਹੇ ਹੋ ਜਾਂਦੇ ਖਰਾਬ। ਆਹ ਵੇ ਚੱਕ ਫੋਟੋ ਬਾਈ ਦੀ, ਉਹਦੀ ਵੀ ਲੈ ਯਾਰ ਫੋਟੋ। ਤੇ ਆਹ ਬਾਈ ਜੀ ਦਸਹਿਰੀ ਕੀ ਰੇਟ ਆ? ਉਧਰ ਵੀ ਕਰਦੀ ਕਰੋ ਕੈਮਰਾ। ਆਹ ਕੀ ਰੇਟ ਆ? ਇਹ 35 ਰੁਪਏ ਕਿਲੋ ਬਾਈ ਜਿਹੜੇ ਦਸਹਿਰੀ ਚੱਲੀ ਜਾਂਦੇ ਆ ਫਿਲਹਾਲ। ਤੇ ਹੋਰ ਰੇਟ ਰੂਟ ਪਤਾ ਕਰਦੇ। ਹੋਰ ਜੀ ਠੀਕ ਆ? ਮੀਂਹ ਮੂੰਹ ਪਵਾ ਦਿਓ ਯਾਰ, ਹਾਂ ਗਰਮੀ ਕੱਤੀ ਇੰਨੀ। ਹਾਂ ਤੇ ਆ ਜਾਓ ਬਾਈ ਇਧਰ ਚੱਲੀਏ ਹੋਰ ਬਾਈਆਂ ਤੋਂ ਰੇਟ। ਅੱਜ ਬਾਈ ਜਿਹੜੀ ਸਬਜ਼ੀ ਬਹੁਤ ਰੱਖੀ ਬੈਠਾ। ਆਹ ਕੀ ਆ ਗਿਆ ਯਾਰ ਬਾਈ? ਆਹ ਕੀ ਰੇਟ ਆ? ਆਹ ਕੀ ਆ ਗਿਆ ਇਹ ਯਾਰ? ਹਾਂ ਠੀਕ ਆ, ਕੀ ਰੇਟ ਆ ਇਹ ਬਾਈ? ਅਸੀਂ ਦੱਸਣਾ ਨਹੀਂਗਾ ਕੀ ਵੈਰਾਈਟੀ ਆ ਇਹ, ਕਮੈਂਟ ਕਰਨਾ ਤੁਸੀਂ ਕੀ ਕੀ ਵੈਰਾਈਟੀ ਆ ਇਹ, ਜਿਹਨੂੰ ਜਿਹਨੂੰ ਪਤਾ ਹੈ ਕਮੈਂਟ ਜ਼ਰੂਰ ਕਰਿਓ ਵੀ ਕਿਹੜੀ ਵੈਰਾਈਟੀ, ਕੀ ਵੈਰਾਈਟੀ ਸਬਜ਼ੀ ਬਣਦੀ ਇਹਦੀ, ਤੈਨੂੰ ਪਤਾ ਕੱਲ ਸਾਨੂੰ ਨਹੀਂ ਸੀ ਵੈਰਾਈਟੀ ਦਾ ਪਤਾ ਤੇ ਰੇਟ ਪੁੱਛ ਲੈਂਦੇ ਆ ਬਾਈ। ਇਹ ਬਾਈ ਕੀ ਰੇਟ ਆ ਇਹ?
ਇਹ ਅਸੀਂ 40-50 ਰੁਪਏ ਕਿਲੋ ਹੋਣਾ ਬਈ।
ਨਹੀਂ ਖਾਣ ਵਾਲੀ ਹੈ?
ਨਾ, ਚਾਰੀ ਚਾਰੀ ਆ ਬਈ, ਚਾਰੀ ਚੀਜ਼ ਹੈ, ਚਾਰ ਪੈਂਦੇ।
ਅੱਛਾ ਖਾਣ ਵਾਲੇ ਹੋਣੇ ਆ ਯਾਰ ਜਾਂ ਹਿਸਾਬ ਕਿਤਾਬ
ਇਹਦੀ ਫੋਟੋ ਇਹਦੀ ਲੈ।
ਤੁਹਾਡੀ ਨਾ ਇਹਦਾ ਮੂੰਹ ਜਿਹਾ ਹੀ ਕੌੜਾ ਕਰ ਲਿਆ, ਮੂੰਹ ਜਿਹਾ ਹੀ ਕੌੜਾ ਕਰ ਲਿਆ ਮੈਂ ਤਾਂ ਖਾ ਕੇ ਓਏ।
ਪਕੌੜਾ ਹੀ ਹੁੰਦਾ ਬਈ ਇਹ।
ਠੀਕ ਆ, ਤੇ ਚਾਰੀ ਆ ਬਈ ਫਿਰ ਕੌੜਾ ਤਾਂ ਕੜੱਤਣ ਵਾਲੀ ਤਾਂ ਹੋਊਗੀ। ਚੱਲਾਂਗੇ ਬਈ, ਕੀ ਰੇਟ ਚੱਲੀਆਂ ਅੱਲਾ?
ਹਾਂਜੀ, ਅੱਲਾ 25 ਰੁਪਏ,
ਭੱਜਣਾ ਤੈਨੂੰ ਮੈਂ 5 ਮਿੰਟ ਘਲਿਆਰ ਕੇ ਖੜਨਾ ਹੈਗਾ।
25 25 25 25 25 ਰੁਪਏ।
ਹਾਂ ਹੋਰ ਸੁਣਾ।
ਵਧੀਆ ਬਈ।
ਅੱਲਾ 25 ਰੁਪਏ ਕਿਲੋ ਖੀਰੇ ਬਾਈ।
ਖੀਰਾ ਬਈ 50 ਰੁਪਏ ਵਿਕਿਆ, 50 ਰੁਪਏ ਵਿਕਿਆ ਖੀਰਾ,
ਇੱਧਰ ਨੂੰ ਕਰ ਦਿਆ ਕਰ ਉੱਚੇ ਨਹੀਂ ਖੀਰਾ ਵਿਖਾਈ ਦਾ ਅੱਲਾ ਜਾਂਦਾ। 50 ਰੁਪਏ ਕਿਲੋ ਬਈ ਜਿਹੜਾ ਤੇਣਾ ਖੀਰਾ ਚੱਲਿਆ ਬਾਈ।
50 ਰੁਪਏ ਕਿਲੋ ਵਿਕਿਆ। ਉਹ ਸੋ ਰੋਕੜੀ ਲੈ ਲਾ ਉਹਦੇ ਤੋਂ ਯਾਰ ਜਾ।
ਤੇ ਟਮਾਟਰ ਵਿਖਾ ਦੇ, ਟਮਾਟਰ ਟਮਾਟਰ ਲਾਲ ਲਾਲ 60 ਰੁਪਏ ਕਿਲੋ ਜਿਹੜੇ ਟਮਾਟਰ ਬਾਈ ਇਹਦੇ ਚੱਲੀ ਜਾਂਦੇ।
ਹਾਂਜੀ ਹਾਂਜੀ, ਟਮਾਟਰ 60 ਰੁਪਏ ਵਿਕਿਆ ਵੀਰੇ।
ਹੈਮ ਸੋਨਾ ਕਿਹੜੇ ਵੱਜਦੇ ਉਹ ਨਸਲ ਆ ਗਈ ਇਹ।
ਹੈਮ ਸੋਨਾ।
ਤੇ ਬਾਕੀ ਬਾਈ ਕੋਲੇ ਉਹ ਪੁੱਛਦੇ ਆ ਜਾ ਕੇ। ਆ ਯਾਰ ਬਾਈ ਮੈਂ ਤੇਰੇ ਕੋਲੇ ਵੇਖੀ ਚੀਜ਼,
ਅੱਛਾ, ਇਹ ਆਉਂਦੇ ਬਹੁਤ ਘੱਟ ਆ ਬਈ।
ਕਿੰਨਾ ਘੈਂਟ ਪੈਂਦਾ ਚਾਰ ਯਾਰ।
ਇਹ ਬਈ ਜਿਹਨੂੰ ਪਾਉਣਾ ਹੁੰਦਾ ਪਾ ਸਕਦਾ, ਤੇਲ ਚ ਪੈਂਦੇ ਬਈ।
ਹਾਂ
ਹੈਂ ਕਿਆ
ਸੇ ਆ ਬਾਈ ਇਹ ਛੋਟੇ ਛੋਟੇ, ਉਹ ਨਾ ਸਮਝ ਲਿਓ ਜੇ ਕਦੇ ਮੇਰੀ ਕੁਛ ਆ।
ਸੇਬ? ਨਹੀਂ ਨਹੀਂ, ਸੇਬ ਆ ਵੀਰੇ, ਸੇਬ।
ਕੀ ਰੇਟ ਬਾਈ?
ਇਹ ਬਾਈ ਵਿਕਿਆ 100 ਰੁਪਏ,
ਆਹ 100 ਰੁਪਏ ਕਿਲੋ ਬਾਈ ਜਿਹੜੀ ਕੁਆਲਿਟੀ ਦੀ।
ਆ 80 ਰੁਪਏ ਕਿਲੋ।
ਆਹ 80 ਵਾਲੇ ਆ ਗਏ ਤੇ ਆਹ ਆ ਗਏ ਜਮਾਂ ਲਾਲ 100 ਰੁਪਏ ਕਿਲੋ।
ਬਹੁਤ ਵੱਡਾ ਸੇਬ ਪਿਆ ਮਗਰ, ਉਹ 150 ਰੁਪਏ।
ਉਹ ਕੀ ਰੇਟ ਆ ਬਾਈ ਵੱਡਾ ਸੇ? 150 ਰੁਪਏ ਬਾਈ। ਕਦੇ ਹਨਾ ਤੁਸੀਂ ਕਹਦੇ ਵੀ ਰੇਟ ਘਟ ਗਿਆ ਖੁਣੀ, ਇਹ ਹੋਰ ਕੁਆਲਿਟੀ ਹੁੰਦੀ ਹੈ। 150 ਰੁਪਏ ਕਿਲੋ ਜਿਹੜਾ ਵੱਡਾ ਸੀ ਮੋਟਾ ਸੀ ਚੱਲੀ ਜਾਂਦਾ। ਆਹ ਆ ਗਏ ਆੜੂ ਬਾਈ, ਇਹਦਾ ਕੀ ਰੇਟ?
ਇਹ ਆੜੂ ਕੱਚਾ ਵੀਰੇ 50 ਰੁਪਏ ਕਿਲੋ।
ਕੱਚਾ ਆੜੂ 50 ਰੁਪਏ ਕਿਲੋ, ਸਿਰੇ ਦੀ ਕੁਆਲਿਟੀ।
ਵਧੀਆ ਆੜੂ, ਮੋਟਾ ਆੜੂ 100 ਰੁਪਏ ਵਿਕਿਆ।
ਮੋਟਾ ਆੜੂ 100 ਰੁਪਏ ਤੇ ਆ ਮੈਰੀਗੋਸ਼ਾ ਆ ਗਿਆ ਬਾਈ, ਇਹ 60 ਰੁਪਏ ਕਿਲੋ।
ਮੈਰੀਗੋਲਡ ਜਾਵੇਗਾ 60 ਰੁਪਏ।
ਵੈਰਾਈਟੀਆਂ ਹੁਣ ਕਾਫੀ ਹੋਣ ਲੱਗ ਗਈਆਂ ਬਾਈ ਹਨਾ।
ਹਾਂ, ਵੈਰਾਈਟੀਆਂ ਬਹੁਤ ਆਉਂਦੀਆਂ ਪਈਆਂ।
ਤੇ ਇੱਧਰ ਵੀ ਬਾਈ ਆਹ ਆ ਗਏ ਬੱਬੂ ਗੋਸ਼ਾ, ਇਹ ਕੀ ਰੇਟ ਆ?
ਬੱਬੂ ਗੋਸ਼ਾ ਇਹ ਬਈ ਇਹ ਹੈਗਾ 1.25 ਨੰਬਰ ਮਾਲ। ਇਹ ਹੋ ਗਿਆ 40 45, ਜਿਹੜਾ ਇੱਕ ਨੰਬਰ ਪਿਆ ਉਧਰ ਉਧਰ, ਉਹ ਵੀ ਗਿਆ 60 ਰੁਪਏ ਕਿਲੋ।
ਠੀਕ ਆ, ਠੀਕ ਆ। ਉਹ ਕੀ ਰੇਟ ਆ? ਆਹ ਵੀ ਗਿਆ ਬਾਈ 60 ਰੁਪਏ ਕਿਲੋ। ਫਿਲਹਾਲ ਬਾਈ ਕੋਲੇ ਵੈਰਾਈਟੀਆਂ ਬਹੁਤ ਹੁਣ। ਇਹਦਾ ਬਾਈ weight ਕਿੰਨਾ ਹੁੰਦਾ ਇਹਦਾ?
15 16 ਕਿਲੋ।
15 16। ਇਹਦਾ ਵੀ ਇੰਨਾ 15 16 ਕਿਲੋ ਬਾਈ ਸਾਰਿਆਂ ਦਾ ਰੇਟ weight ਹੁੰਦਾ ਹੈਗਾ।
ਇਹਦਾ ਵੀ ਇੰਨੇ 15 16 ਕਿਲੋ।
ਜਿਵੇਂ ਟਮਾਟਰਾਂ ਦਾ ਥੋੜਾ ਜ਼ਿਆਦਾ ਹੁੰਦਾ ਨਾ।
ਟਮਾਟਰ ਬਾਈ 16 ਕਿਲੋ ਹੀ ਹੁੰਦਾ ਇਹ। ਇਸ ਕਰੇਟੀ ਦੇ ਵਿੱਚ 16 ਕਿਲੋ ਹੀ ਮਾਲ ਆਉਂਦਾ, 15 16 ਕਿਲੋ, 15 16 ਕਿਲੋ ਹੀ ਆਊਗਾ।
ਆ ਜਿਹੜੀ ਆਹ ਕਰੇਟੀ ਹੋਊਗੀ ਇਹ ਬਾਈ ਵੇਖ ਲਿਆ ਕਰੋ ਵੀਡੀਓ 16 17 ਕਿਲੋ। ਬਾਕੀ ਕਈ 20 20 ਕਿਲੋ ਵਾਲੇ ਵੀ ਪੈਕਿੰਗ ਆਉਂਦੇ ਆ, ਉਹ ਜਿਹੜੀ ਵੱਡੀ ਪੈਕਿੰਗ ਪਈ ਆ ਪਿੱਛੇ ਟਮਾਟਰ।
ਹਾਂ, ਵੱਡੇ ਬਿਲਕੁਲ।
ਹੋਰ ਭਰਾ ਠੀਕ ਹੈ?
ਹੋਰ ਬਈ ਚਾਹ ਸੇਵਾ।
ਮੀਂਹ ਮੂੰਹ ਕਿੱਧਰੋਂ ਪਾਉਂਗੇ ਯਾਰ?
ਮੀਂਹ ਵੇਖੋ ਹੁਣ ਆਪਣੇ ਨੈਟ ਤਾਂ 5 ਦਿਨ ਦਾ ਦਿਖਾਈ ਜਾਂਦਾ ਮੀਂਹ।
ਨਹੀਂ ਆਉਂਦਾ ਯਾਰ ਮੇਰੇ ਹਿਸਾਬ ਨਾਲ ਹਨਾ।
ਆਪਣਾ ਕੋਟਕਪੂਰਾ ਇੱਕ ਅੱਧਾ ਦਿਨ ਹੀ ਪਊਗਾ, ਟਿਕਾ ਕੇ ਬਹਿ ਜੇ ਇੱਕ ਦਿਨ ਬਹੁਤ ਹੈ।
ਹਾਂ ਹਾਂ, ਐਤਕੀ ਸਾਉਣ ਮੈਨੂੰ ਤਾਂ ਸਾਉਣ ਸੁੱਕਾ ਨਾ, ਸਾਉਣ ਸੁੱਕਾ ਨਾ ਗਾਉ ਹਨਾ।
ਪਾਣੀ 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 ਕਰ ਦਿੰਦਾ। ਹਾਂ, ਗਰਮੀ ਕਿੰਨੀ ਹੈ ਵੇਖੋ ਉੱਧਰ ਗਰਮੀ ਵੀ ਹੈ।
ਗਰਮੀ ਜ਼ਿਆਦੇ ਆ। ਤੇ ਹੋਰ ਭਰਾ ਠੀਕ ਆ ਬਾਈ?
ਠੀਕ ਆ ਬਈ, ਓਕੇ ਜੀ।
ਚਲੋ ਠੀਕ ਆ ਬਾਈ, ਰੇਟ ਕਰਾਉਣ ਵਾਸਤੇ ਮਿਹਰਬਾਨੀ।
ਹੋਰ ਚਾਹ ਬਾਈ ਦੱਸੋ।
ਬਾਹਰ ਆਵਾਂਗੇ ਕਿਸੇ ਦਿਨ ਜ਼ਰੂਰ ਬਾਈ। ਤੇ ਆ ਜਾਓ ਬਾਈ ਅੱਗੇ ਚੱਲੀਏ। ਤੇ ਹੋਰ ਤਾਜ਼ੇ ਤਾਜ਼ੇ ਰੇਟ ਬਾਈ ਜਿਹੜੇ ਗਣਾਉਣੇ ਆ ਆਪਾਂ ਤੁਹਾਨੂੰ ਮੰਡੀ ਦੇ ਵਿੱਚ। ਤੇ ਉਹ ਵੇਖ ਇੱਥੇ ਫਿਲਹਾਲ ਕੀ ਕੋ ਪਿਆ ਹੈਗਾ, ਇੱਧਰ ਨੂੰ ਵੇਖ ਲਈ ਬਾਈ। ਪਹਾੜੀ ਮਿਰਚਾਂ ਕੀ ਰੇਟ ਅੱਜ? 40 ਰੁਪਏ। ਆਹ ਮੋਟੀ ਮਿਰਚ ਹੈ, ਸ਼ਿਮਲਾ ਮਿਰਚ ਬਾਈ 40 ਰੁਪਏ ਕਿਲੋ ਚੱਲ। ਤੇ ਆ ਬੀਣ ਫਲੀ ਬਾਈ
ਇਹ ਵੀ 40।
ਇਹ ਵੀ 40 ਹੈ।
ਤੇ ਪਿੰਡ ਤੁਸੀਂ ਨਾ ਵਿੱਚ ਠੱਗੀ ਨਾ ਮਾਰੋ, ਨਾ ਮਾਰੋ ਠੱਗੀਆਂ ਮਾਰੋ।
ਇਹ 40 ਰੁਪਏ ਕਿਲੋ ਬਾਈ ਇੱਥੇ ਹੋਲਸੇਲ ਦੇ ਰੇਟ ਆ। ਲੈ ਹੁਣ ਖੁਸ਼ ਆ? ਹੋਲਸੇਲ ਦੇ ਰੇਟ ਆ ਬਾਈ। ਇਕੱਠਾ ਲਫਾਫਾ ਲੈਣਾ ਪੈਣਾ, ਕਿਲੋ 2 ਕਿਲੋ ਨਹੀਂ ਤੁਹਾਨੂੰ ਬਾਈ ਨੇ ਦੇਣਾ। ਇਹ ਹੁੰਦੇ ਮੰਡੀ ਦੇ ਅੰਦਰਲੇ ਰੇਟ, ਤੁਹਾਨੂੰ ਵਾਰ-ਵਾਰ ਦੱਸ ਦਿੰਦੇ ਆ। ਤੇ ਮਿਰਚ ਬਾਈ ਕੀ ਰੇਟ ਚੱਲੀ ਆ?
ਮਿਰਚ 12 13 ਰੁਪਏ।
ਇਹ ਬਾਈ 12 13 ਰੁਪਏ ਚੱਲੀ ਆ। ਹੋਲਸੇਲ ਦਾ ਰੇਟ ਆ ਵੀ ਇਕੱਠਾ ਲਫਾਫਾ ਲੈਣਾ ਪੈਣਾ ਘੱਟੋ ਘੱਟ 15 ਕਿਲੋ ਦੇ ਨੇੜੇ ਤੇੜੇ ਇਹਨਾਂ ਦੀ ਹਨਾ, ਨਗਦ ਰੇਟ 15 ਕਿਲੋ ਦੇ ਨੇੜੇ ਤੇੜੇ ਜਿਹੜੀ ਪੈਕਿੰਗ ਹੁੰਦੀ ਆ ਬਾਈ।
ਨਾਗ ਦਾ ਰੇਟ।
ਹੋਰ ਭਰਾ ਠੀਕ ਹੈ? ਸਿੱਧਾ ਕਹਿਮਾ ਬਾਈ? ਠੀਕ ਆ ਭਰਾ। ਆ ਜਾਓ ਬਾਈ ਅੱਗੇ ਹੋਰ ਚੱਲੀਏ, ਰੇਟ ਤੁਹਾਨੂੰ ਗਣਾਈਏ ਤਾਜੇ ਤਾਜੇ ਵੀ ਕੀ ਚੱਲੀ ਜਾਂਦੇ। ਇਧਰ ਸੇਠਾਂ ਕੋਲੇ ਚੱਲੀਏ ਮਾੜਾ ਜਿਹਾ। ਲੈ ਬਾਈ ਚੋਬਰੋ ਆ ਗਏ ਇੱਧਰ। ਹੈ ਕੀ ਹਾਲ ਆ ਜੀ? ਘਿਰੇ ਪਏ ਆ ਮਾਲ ਦੇ ਨਾਲ ਅੱਜ। ਹੈ ਮੀਂਹ ਕਿੱਧਰ ਪਾਉਂਗੇ ਯਾਰ ਤੁਸੀਂ? ਹਾਂ
ਮੀਂਹ ਕੱਲ ਬੜਾ ਜ਼ੋਰ ਲਾਇਆ ਯਾਰ, ਬੜਾ ਖਿੱਚ ਕੇ ਲਿਆ ਮੈਂ ਨਹੀਂ ਤਾਂ ਤੂੰ ਛਿੱਟੇ ਪਾਲਿਆ ਉਹਦੇ ਮੂੰਹ ਤੇ ਕਰਕੇ।
ਜੋਰ ਹੀ ਲਾਇਆ ਕੱਲਾ ਤੁਸੀਂ, ਪਵਾਇਆ ਨਹੀਂ ਬਣੋ। ਮੈਂ ਤਾਂ ਸ਼ਾਵਰ ਥੱਲੇ ਨਹਾ ਲਿਆ, ਮੈਂ ਤਾਂ ਛੱਡ ਕੇ, ਮੈਂ ਕਿਹਾ ਮੀਂਹ ਤਾਂ ਨਹੀਂ ਆਉਂਦਾ ਹੈਗਾ ਹਨਾ।
9-15 ਕਿਲੋ ਵਿੰਗਣਾ ਪੈ ਲੋਕ ਨਾ।
ਓਏ ਇਹਨਾਂ ਦੀ ਵੀਡੀਓ ਲਈ। ਹੋਰ ਜੀ?
ਬਹੁਤ ਵਧੀਆ, ਬਹੁਤ ਵਧੀਆ।
ਤੇ ਚੈਨੀ ਖੀਰਾ ਬਾਈ ਕੀ ਰੇਟ ਕਰਦਾ?
ਜਾ ਤੇਰੇ ਕੋਲ ਜਾ ਤੂੰ, ਉਹਦੇ ਯਾਰ ਕੋਲ ਜਾ।
ਆਪਣੇ ਕੋਲ ਜਾਵਾਂ, ਚਾਹ ਪੀ ਜਾਣਾ ਬਾਈ, ਕਹਿੰਦਾ ਚਾਹ ਪੀ ਲੈਂਦੇ ਮੈਨੂੰ ਕਹਿੰਦਾ ਮੈਂ। ਹੋਰ ਬਾਈ ਕੀ ਹਾਲ? ਪੈਸੇ ਭੁਲਾ ਦਗੇ ਤੈਨੂੰ ਕਿ ਗਿਣ ਲੈ ਪੈਸੇ?
ਆਪਾਂ ਜੇਲ੍ਹ ਬਣਨਾ ਪੈਸੇ।
ਇਹ ਠੀਕ ਆ। ਛੱਲੀ ਕੀ ਰੇਟ ਆ? ਛੱਲੀ ਹਾਂ
ਛੱਲੀ ਰਹੀ ਕੱਲੀ। ਇਹ 15 ਰੁਪਏ, 20 ਰੁਪਏ,
ਆ 15 ਬਾਈ 20 ਰੁਪਏ ਕਿਲੋ ਜਿਹੜੀ ਛੱਲੀ ਚੱਲੀ ਜਾਂਦੀ। ਬਾਕੀ ਬੈਂਗਣੀ ਦੱਸਦੀ ਬਾਈ, ਬੈਂਗਣੀ ਦਾ
22 ਰੁਪਏ ਚੂਚੂ।
ਇਹ ਵੀ ਵਿੱਚ ਆਵਾਜ਼ ਉਹਦਾ ਹੀ ਆ ਜਾਂਦੀ ਹੈ, ਮੈਂ ਬਾਹਲੀ ਛੇਤੀ ਚੱਕ।
ਬੈਂਗਣੀ ਬੈਂਗਣੀ 22 ਰੁਪਏ, ਚੂਚੂ 22 ਰੁਪਏ, ਬੈਂਗਣ 20 ਰੁਪਏ।
ਬੈਂਗਣੀ 20 22 ਰੁਪਏ, 20 ਤੋਂ ਲੈ ਕੇ ਯਾਰ 25 ਰੁਪਏ ਤੱਕ ਜਿਹੜਾ ਮੋਟਾ ਚੀਜ਼ ਦੇ ਹਿਸਾਬ ਕਿਤਾਬ ਚੱਲੀ।
ਬਸ ਬਸ ਹਾਂ।
ਉਹ ਕੀ ਪਏ ਆਪਣੇ ਕੋਲੇ ਯਾਰ?
ਨਾਖਾਂ ਗੋਸ਼ੇ
ਕੱਲ ਵਿਖਾ ਗਏ ਖਰਗੋਸ਼।
ਨਾਖਾਂ ਨਾਖਾ ਨਾਸ਼ਪਤੀ
ਹਾਂ ਖਰੋ ਕੀ ਵੱਜਦੇ ਆ ਇਹ ਲੱਖ। ਆਹ ਦੱਸ ਕੀ ਚੀਜ਼ ਆ,
ਬਣ ਕੀ ਚੀਜ਼ ਹੈ, ਮੈਨੂੰ ਪਤਾ ਹੀ ਨਹੀਂ।
ਦੱਸ ਤਾਂ ਸੀ। ਉਹ ਜਾ ਭਰਾ ਮੰਡੀ 'ਚ ਕੰਮ ਕਰਦੇ ਤੁਸੀਂ। ਆਹ ਬਾਈ ਦੱਸ ਕੀ ਚੀਜ਼ ਹੈ? ਆਹ ਬਾਈ ਦੱਸੂਗਾ। ਹੈਂ ਕੀ ਰੇਟ ਆ ਬਾਈ ਉਹ?
ਉਹ 50 ਰੁਪਏ।
50 ਰੁਪਏ ਕਿਲੋ ਜਿਹੜੀ ਹੁਣ ਕੁਆਲਿਟੀ 50 ਰੁਪਏ ਕਿਲੋ। ਪੇਠਾ?
ਪੇਠਾ 10 ਰੁਪਏ।
ਪੇਠਾ 10 ਰੁਪਏ ਚੱਲੀ ਜਾਂਦਾ। ਪੇਠੇ ਦਾ ਰੇਟ ਬਾਈ ਉਹੀ ਚੱਲੀ ਜਾਂਦਾ। ਯਾਰ ਪੇਠੇ ਵਾਲੇ ਨੂੰ ਤਾਂ ਮਾਂਜਦਾ ਹੋਊਗਾ ਜਮਾਂ ਯਾਰ।
ਕਿਉਂ ਯਾਰ, ਪੇਠਾ ਵਧੀਆ ਵੀ ਗਿਆ, 10 ਰੁਪਏ ਵਧੀਆ ਭਾਅ ਹੈ।
ਕਿ ਪਰ ਇਹ ਵੱਡਾ ਹੁੰਦਾ ਪੇਠਾ।
ਪੇਠਾ ਵਧੀਆ ਹੁੰਦਾ, ਮਤਲਬ ਕਿ ਯਾਰ ਪੇਠਾ ਥੋੜਾ ਇਸੇ ਬਾਰੇ 10 12 10 12 ਇੱਥੇ ਰਹਿੰਦਾ।
ਇੰਨਾ ਹੀ ਰਹਿੰਦਾ ਹੁੰਦਾ।
ਹਾਂ, ਨਹੀਂ ਰਹਿੰਦਾ।
ਪਿਛਲੀ ਵਾਰੀ ਵੀ ਇੰਨਾ ਹੀ ਸੀ।
ਪੇਠੇ ਨੇ 10 12 ਉਹ ਕਰੇ ਕਰੋ 20 ਪਏ ਹੋਵੇ।
ਪਰ ਇਹ ਵੱਡਾ ਬਹੁਤ ਹੁੰਦਾ, ਇੱਕ ਹੀ 20 25 ਦਾ ਬਣ ਜਾਂਦਾ।
ਉਹ ਵੀ ਸਟਾਰਟਿੰਗ ਹੁੰਦੀ ਪੇਠੇ ਦੀ, ਔਰ ਵੀ ਔਰ 25 25 20 25 ਹੋ ਗਿਆ ਬਸ।
ਉਦੋਂ 20 25 ਹੁੰਦਾ। ਠੀਕ ਹੈ, ਪੇਠੇ ਦਾ ਰੇਟ ਭਾਈ ਆਹੀ ਰਹਿੰਦਾ ਹੁੰਦਾ।
ਮੈਂ 10 12 ਵਜੇ
ਬਾਕੀ ਸਾਰੀ ਸਬਜ਼ੀ ਆਲ ਓਵਰ ਤੇਜ਼ ਹੀ ਆ, ਕੋਈ ਮੰਦਾ ਮੰਦਾ ਨਹੀਂ।
ਤੇ ਕੀ ਹੈ, ਮੰਦਾ ਹੀ ਹੈ।
ਤੁਹਾਨੂੰ ਤਾਂ ਮੰਦਾ ਲੱਗਣਾ, ਜਿਹੜਾ ਵਿਚਾਰਿਆਂ ਨੇ ਗਰੀਬਾਂ ਨੇ ਮਿਹਨਤ ਕਰਕੇ ਦੂਜੂ ਖਾਣੀ ਹੈ।
ਤਾਂ ਅਸੀਂ ਮੇਰੇ ਵੇਚਣੀ ਹੈ।
ਤੁਸੀਂ ਸਮਾਰਟ ਵਰਕ ਕਰਦੇ, ਉਹਨਾਂ ਨੇ ਹਾਰਡ ਵਰਕ ਕਰਨਾ।
ਨਾ ਨਾ ਨਾ, ਜੋ ਮਰਜ਼ੀ ਹੈ ਸਾਡੇ ਬਾਹਰ ਕਿਹੜਾ ਉਹ ਇਹ ਗਰਮੀ ਖੜੇ ਹੋਏ ਉੱਤੇ ਤੇਰੇ ਸਾਹਮਣੇ ਮੇਰਾ ਗਰਮੀ ਬੁਰਾ ਹਾਲ ਹੈ।
ਨਹੀਂ, ਕਹਿੰਦੇ ਬਾਈ ਬਾਣੀਏ ਤਾਂ ਹਾਰਡ ਸਮਾਰਟ ਵਰਕ ਕਰਦੇ ਆ, ਅਸੀਂ ਹਾਰਡ ਵਰਕ ਕਰਦੇ ਰਹੇ।
ਨਾ ਨਾ ਨਾ, ਅਸੀਂ ਆਲੂ ਸਾਡਾ ਆਰਡਰ ਵਰਗਾ ਵੇਲਾ ਗਰਮੀ ਗਰਮੀ ਸੀ।
ਹਾਂ ਹਾਂ, ਦਿਮਾਗ ਦਾ ਵੀ ਹਾਰਡ ਵਰਕ ਹੀ ਹੁੰਦਾ ਇੱਕ, ਇਹ ਵੀ ਕੋਈ ਕੋਈ ਕਰ ਸਕਦਾ।
ਹਾਂ, ਗਰਮੀ ਖੜੇ
ਤੇ ਉਹ ਆਪਣੇ ਕੋਲੇ ਕੀ ਪਿਆ ਮਗਰ?
ਅੰਬ
ਕਸ਼ਮੀਰ ਅੰਬ ਦਾ ਯਾਰ ਖਾਣ ਵਾਲੇ ਤਾਂ ਮੰਗਾਉਂਦੇ ਨਹੀਂਗੇ।
ਚੋਸਾ ਅੰਬ, ਚੋਸਾ ਅੰਬ ਵੇ, ਅੰਬ ਵੇਖ ਕਿੱਡਾ ਮੋਟਾ
ਕੀ ਰੇਟ ਆ ਇਹ?
ਆ। ਮੈਂ ਕਿਹਾ 65 ਰੁਪਏ
ਯਾਰ ਇੰਨਾ ਰੇਟ ਥੋੜੀ ਆ, 65 ਰੁਪਈਏ ਸੱਚੀ।
ਚੋਸਾ ਅੰਬ ਵੀਰੇ, ਚੋਸਾ ਅੰਬ, ਅੰਬ ਅੰਬ ਵੇਖਿਆ
ਅੰਬ ਦਾ ਰੇਟ ਬਾਈ ਵੱਧ ਗਿਆ, ਚੌਸੇ ਅੰਬ 65 ਰੁਪਈਏ ਕਿਲੋ ਬਾਈ ਦਾ। 65 ਹੋ ਗਿਆ ਜੀ ਇਹ, 60 65 ਰੁਪਈਏ ਕਿਲੋ ਜਿਹੜਾ ਬਾਈ ਚੌਸਾ ਅੰਬ ਹੋ ਗਿਆ। ਤੇ ਕੁਆਲਿਟੀ ਦੇਖਦਾ ਹਾਂ, ਹੈ ਵੀ ਮੋਟਾ ਬਾਈ ਇਹ। ਇਸ ਟਾਈਮ ਇਹੀ ਚੱਲ ਰਿਹਾ ਬਾਈ ਦੁਸਹਿਰੀਆਂ ਦੇ, ਦੁਸਹਿਰੀ ਅੰਬਾਂ ਦੇ ਵਿੱਚ ਤਾਂ ਕੀੜਾ ਬਣ ਗਿਆ।
ਉਹ ਦੇਖੇ ਨੇ, ਉਹ ਚੂਪਣ ਨੂੰ ਹੁੰਦਾ,
ਤੇ
ਇਹ ਖਾਣ ਨੂੰ ਹੁੰਦਾ।
50 ਰੁਪਏ ਕਿਲੋ ਵੀਰੇ।
ਲਈ ਜਿਵੇਂ ਉਹਨੂੰ ਸਵੈਦਾ ਹੁੰਦਾ, ਉਹ ਖਾਣ ਨੂੰ ਹੁੰਦਾ, ਇਹ ਖਾਣ ਨੂੰ ਹੁੰਦਾ।
ਹਾਂ, ਇਹ ਥੋੜਾ ਥੋੜਾ ਜਿਹਾ ਮਾੜਾ ਮਾੜਾ ਖੱਟ ਮਿੱਠਾ ਹੁੰਦਾ, ਪਰ ਸਵਾਦ ਬਹੁਤ ਹੁੰਦਾ, ਸਵਾਦ ਬਹੁਤ ਹੁੰਦਾ।
ਹਾਂ, ਬਸ ਸਵਾਦ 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 ਹੁੰਦਾ।
ਹਾਂ, ਇਹ ਖਰਾਬ ਨਹੀਂ ਹੁੰਦਾ। ਇੱਕ ਤੁਹਾਨੂੰ ਦੱਸ ਦਈਏ, ਇਹ ਭਾਵੇਂ ਹਫ਼ਤਾ 10 ਦਿਨ ਪਿਆ ਰਵੇ, ਇਹ ਅੰਬ ਖਰਾਬ ਨਹੀਂ ਹੁੰਦਾ ਛੇਤੀ।
ਹਾਂ, ਖਰਾਬ ਨਹੀਂ ਹੁੰਦਾ, ਸਹੀ ਗੱਲ ਹੈ। ਇਹ ਹੈ ਬਸ ਵਧੀਆ।
ਹੋਰ ਭਰਾ ਠੀਕ ਆ? ਦੁਸਹਿਰੀ ਤਾਂ ਦੂਜੇ ਦਿਨ ਹੀ ਬੀ ਦੇ ਅੰਦਰ ਪੋਲਾ ਜਿਹਾ ਹੋ ਜਾਂਦਾ।
ਉਹ ਦੂਜੇ ਨੇ ਪੀ ਜਾਂਦਾ।
ਚੱਲ ਕੋਈ ਨਹੀਂ, ਕੋਈ ਨਹੀਂ, ਆ ਜਾ। ਠੀਕ ਆ ਬਾਈ, ਆ ਜਾਓ ਕਰਾਂ ਜੀ। ਹੋਰ ਚੱਲੀਏ, ਤਾਜ਼ੇ ਤਾਜ਼ੇ ਰੇਟ ਤੁਹਾਨੂੰ ਗਣਾਉਣੇ ਆ ਬਾਈ। ਇਹ ਤੋਂ ਬਾਅਦ ਫਲਾਂ ਫਰੂਟਾਂ ਦੇ ਵੀ ਰੇਟ ਤੁਹਾਨੂੰ ਅੱਜ ਤਾਜ਼ੇ ਗਿਣਾ ਦਿੰਦੇ ਆ। ਤੇ ਇਹ ਤੋਂ ਬਾਅਦ ਸਬਜ਼ੀ ਦੇ ਰੇਟ ਮੇਰੇ ਹਿਸਾਬ ਨਾਲ ਜਿਹੜੇ ਮੋਟੇ ਮੋਟੇ ਹੋ ਜਾਣ ਬਾਈ। ਓ ਸੰਜੂ ਕਿਵੇਂ ਆ? ਚੱਲ ਕੋਈ ਨਹੀਂ, ਸੌਦਾ ਸੂਦਾ ਵੇਚ ਤੂੰ ਘਰ, ਪੇਟੇ ਪਾਟੂ ਪਾ ਲਾ ਇਹਦੇ ਤੇ, ਫਿਰ ਕਰਦੇ ਆ ਗੱਲਬਾਤ। ਸੰਜੂ ਨੇ ਮੈਨੂੰ ਲੱਗਦਾ ਉਹ ਬਰੋਕਲੀ ਪਈ ਆ, ਮਹਿੰਗਾ ਮਾਲ ਮੰਗਾਈ ਬੈਠਾ ਅੱਜ ਫਿਰ।
ਮਿੱਠਾ ਨਹੀਂ ਮੰਗਾ ਮਾਲ।
ਬਰੋਕਲੀ ਬਾਈ ਖਾਇਆ ਕਰੋ ਯਾਰ, ਬਰੋਕਲੀ ਦੇ ਫਾਇਦੇ ਬਹੁਤ ਆ। ਇੱਥੋਂ ਸੰਜੂ ਕੋਲੇ ਬਰੋਕਲੀ ਆਉਣ ਲੱਗ ਗਈ ਆ ਬਾਈ ਹੋਲਸੇਲ ਰੇਟ ਤੇ, ਜ਼ਰੂਰ ਖਰੀਦਿਆ। ਕੀ ਰੇਟ ਆ ਸੰਜੂ ਬਰੋਕਲੀ?
50 ਰੁਪਏ, 50 ਰੁਪਏ।
ਹੋਰ ਭਰਾ ਕੀ ਵਾਲਾ? 50 ਰੁਪਏ ਕਿਲੋ ਜਿਹੜਾ ਆਮ ਗੋਭੀ ਵਾਲਾ ਰੇਟ ਹੀ ਬਰੋਕਲੀ ਦਾ ਹੋਇਆ ਪਿਆ, ਪਰ ਇਹਦੇ ਤੱਤ ਬਹੁਤ ਹੁੰਦੇ ਆ ਵੀਰ ਭਰਾ। ਬਰੋਕਲੀ ਦੇ ਵਿੱਚ ਜਿਹੜੇ ਜਿੰਮ ਵਾਲੇ ਮੁੰਡੇ ਖਾਂਦੇ ਆ, ਪ੍ਰੋਟੀਨ ਪ੍ਰੋਟੂਨ ਬਹੁਤ ਹੁੰਦਾ, ਖਾਇਆ ਕਰੋ ਮੇਰਾ ਵੀਰ।
ਦੋ ਲਈ ਬਾਬਾ ਤੋਲ ਭਾਈ।
ਟਮਾਟਰ 60 ਰੁਪਏ ਬਾਈ ਇਹ ਰੇਟ ਹੋ ਗਿਆ। ਅਰਬੀ ਬਾਈ, ਅਰਬੀ ਸੰਜੂ, ਅਰਬੀ 40 ਰੁਪਏ।
ਅਰਬੀ 40 ਰੁਪਏ।
ਇਧਰ ਹੋ ਗਈ ਗੱਲ
ਇਹ ਗੱਦਾ ਤੋਲੋ 38 ਰੁਪਏ।
ਨਹੀਂ ਨਹੀਂ ਬਾਈ ਦੀ।
ਨਹੀਂ, 35 ਨਹੀਂ ਤੋਲੋ।
ਤੇ ਨਿੰਬੂ ਦੱਸ ਦੇ।
ਚੱਲ ਤੂੰ
ਨਿੰਬੂ ਨਿੰਬੂ ਦੱਸਣਾ।
ਆ ਤੋਲ ਗੱਟਾ ਤੋਲ।
ਅਰਬੀ 40 ਰੁਪਏ, ਨਿੰਬੂ ਨਿੰਬੂ ਸੰਜੂ ਨੇ ਵੇਚਿਆ 100 ਰੁਪਏ ਕਿਲੋ।
ਨਿੰਬੂ ਵੀਰੇ, ਨਿੰਬੂ 100 ਰੁਪਏ ਵਿੱਚ ਆਪਾਂ।
ਛਾਂਟ ਰਹਿ ਗਈ ਮਾੜੀ ਮਾੜੀ, ਬਾਕੀ ਸਾਰਾ ਵਿਕ ਗਿਆ ਨਿੰਬੂ। ਤੇ 40 ਰੁਪਏ ਵਾਲੀ ਕੁਆਲਿਟੀ ਜ਼ਰੂਰ ਵਿਖਾ ਦੀ ਕਾਲੂ ਅਰਬੀ ਦੀ ਹੈ। ਤੇ 100 ਰੁਪਏ ਕਿਲੋ ਜਿਹੜਾ ਬਾਈ ਨਿੰਬੂ ਵਿਕਿਆ। ਫਿਲਹਾਲ ਮੇਰੇ ਹਿਸਾਬ ਨਾਲ ਸਾਰੀਆਂ ਵੈਰਾਈਟੀਆਂ ਹੋ ਗਈਆਂ। ਇੱਧਰ ਸੰਜੂ ਦਾ ਬੋਰਡ, ਜੇ ਕਿਸੇ ਵੀਰ ਭਰਾ ਨੇ ਕੋਈ ਵੀ ਕਨੈਕਟ ਕਰਨਾ ਫੋਨ ਤੇ ਕਨੈਕਟ ਕਰ ਸਕਦਾ। ਸੰਜੂ ਦਾ ਬੋਰਡ ਜ਼ੂਮ ਕਰ ਦੇ ਏ ਬਾ। ਤੇ ਆਜੋ ਕਰਾਂ ਦੀ ਅੱਗੇ ਚੱਲੀਏ। ਠੀਕ ਆ ਸੰਜੂ, 10-10 20 ਰੁਪਏ ਆਪਾਂ ਤੁਰੇ ਜਾਂਦੇ ਨੂੰ ਦੇ ਦਿੰਦੇ ਆ, ਮੈਂ ਉਹੀ ਆ ਨਾ। ਤੇ ਇਹਨਾਂ ਨੇ ਵਿਚਾਰਿਆਂ ਨੇ ਕਮਾਈ ਕਰਨੀ, ਨਾ ਰੇਟ ਘਟਾਇਆ ਕਰੋ।
ਦਾਗੀ ਵੀ ਨਿਕਲਦਾ, ਗਲੇ ਵੀ ਨਿਕਲਦਾ, ਸਰੇ ਵੀ ਨਿਕਲਦਾ।
ਇਹ ਹਾਂ, ਇਹ ਹੁੰਦਾ ਹੋਲਸੇਲ ਦਾ ਰੇਟ, ਅੰਦਰਲਾ ਰੇਟ ਹੁੰਦਾ ਬਾਈ। ਇਹ ਇਕੱਠਾ ਲੈਣਾ ਪੈਣਾ, ਇਹ ਤੁਹਾਨੂੰ ਕਿਲੋ ਕਿਲੋ ਨਹੀਂ ਮਿਲਣਾ, ਕਿਲੋ ਇਹਨਾਂ ਨੇ ਮਿਲਣਾ ਨਾ।
ਵਿੱਚੋਂ ਭਾਈ ਗਲੀਆਂ ਵੀ ਨਿਕਲ ਜਾਂਦੀਆਂ। ਹਾਂ, ਐ ਸਮਝਾਣਾ ਕਰੋ ਉਹਨਾਂ ਨੂੰ।
ਹਾਂ, ਸਮਝਾਈ ਦਾ ਭਰਾਵਾ, ਨਹੀਂ ਪੱਲੇ ਪੈਂਦੀ
ਇਹ ਪਤਾ ਸਾਡੇ ਹਜ਼ਾਰ ਲੋਕ ਮੇਰੇ ਨਾਲ ਦੀ
ਹੈਂ। ਤੇ ਆ ਜਾਓ ਬਾਈ ਅੱਗੇ।
ਉਹ ਮੂਹਰੇ ਲੈ ਕੇ ਹੋ ਜਾਣਗੇ ਮੋਬਾਈਲ ਆਊਗਾ, ਆਹ ਵੇਖ ਤੂੰ ਕਹਿੰਦੀ ਹਾਂ।
ਹੈਂ, ਆਹ ਵੇਖ ਰੇਟ। ਤੇ ਆ ਜਾ ਕਰਾਂ ਜੀ ਅੱਗੇ ਚੱਲੀਏ, ਤਾਜ਼ੇ ਤਾਜ਼ੇ ਰੇਟ ਬਾਊਆਂ ਤੋਂ ਗਣਾਉਂਦੇ ਆ। ਤੁਹਾਨੂੰ ਇੰਪੋਰਟਡ ਵੈਰਾਈਟੀ ਵਿਖਾਉਣ ਲੱਗਿਆ ਬਾਈ, ਇੰਪੋਰਟਡ ਮਾਲ। ਆ ਜਾਓ ਕਰਾਂ ਦੀ ਬਾਊ ਕੋਲੇ ਚੱਲੀਏ।
ਅੱਜ ਹੈ ਨਹੀਂ ਵਿਖਾਉਣ ਨੂੰ ਕੁਛ, ਮੰਗਾਇਆ ਨਹੀਂ ਅੱਜ।
ਕੀ ਕੀ ਹਾਲ ਆ ਜੀ? ਅੱਜ ਮੰਗਾਇਆ ਨਹੀਂ ਮਾਲ? ਉਹ ਸੇ ਦੱਸ ਦਿਓ ਫਿਰ ਕੀ ਰੇਟ ਹੈ ਜੀ? ਮੋਟਾ ਸੇ 1700 ਰੁਪਈਏ ਦਾ ਡੱਬਾ, 10 ਕਿਲੋ 9 ਕਿਲੋ ਦਾ ਬਾਈ ਇਹ 1700 ਰੁਪਈਏ ਦਾ ਡੱਬਾ।
1700 ਰੁਪਏ ਦਾ। 9 ਕਿਲੋ।
ਤੇ ਆਹ ਬਈ ਨਾਰ ਜੀ,
ਅਨਾਰ 150 ਰੁਪਏ ਕਿਲੋ।
ਇਹ 150 ਰੁਪਈਏ ਕਿਲੋ। ਚਲ ਇਹ ਵੀ 10 ਕਿਲੋ ਦੀ ਪੈਕਿੰਗ ਹੁੰਦੀ ਹੈ ਬਾਈ, ਤੁਹਾਨੂੰ ਦੱਸ ਦਈਏ ਵੀ 150 ਰੁਪਈਏ। ਤੇ ਮੰਗਾਇਆ ਮਾਲ ਗਰਮੀ ਕਰਕੇ ਖਰਾਬ ਹੋ ਜਾਂਦਾ, ਪੱਲੇ ਪੈ ਜਾਂਦਾ ਨਾ ਇਹ ਪੰਗਾ, ਫਿਰ ਠੰਡ 'ਚ ਲਿਆ ਜਾਂਦਾ।
ਗਰਮੀ ਬਹੁਤ ਆ, ਖਰਾਬ ਹੋਈ ਜਾਂਦਾ ਸਮਾਨ। ਹਾਂ, ਠੰਡ ਮੌਸਮ, ਮੀਂਹ ਪੈਣਗੇ ਫਿਰ।
ਗਰਮੀ ਕਰਕੇ ਬਾਈ ਸਮਾਨ ਖਰਾਬ ਹੋ ਜਾਂਦਾ। ਮੀਂਹ ਦੇ ਚਾਂਸ ਲੱਗਦਾ ਸੀ ਸਾਉਣ 'ਚ, ਪਰ ਮੀਂਹ ਨਹੀਂ ਆਇਆ। ਤੇ ਹੁਣ ਬਾਊਆਂ ਨੇ ਮਾਲ ਜਿਹੜਾ ਘਟਾਤਾ, ਇੰਪੋਰਟਡ ਮਾਲ ਹੁਣ ਘੱਟ ਆ ਰਿਹਾ ਮੰਡੀ ਦੇ ਵਿੱਚ। ਹੁਣ ਦੱਸ ਦਈਏ ਵੀ ਗਰਮੀ ਹੈਗੀ ਜ਼ਿਆਦੇ। ਆਹ ਮਤੀਰਾ ਬਾਈ, ਜਿਹੜਾ ਮਤੀਰਾ ਜਿਹੜਾ 5-5 7-7 ਰੁਪਈਏ ਵਿਕਦਾ ਰਿਹਾ ਕਾਲੂ, ਅੱਜ ਤੁਹਾਨੂੰ ਮਤੀਰੇ ਦਾ ਰੇਟ, ਇਹ ਸੈਂਚਰੀ ਜਿਹੜੀ ਆ ਗਈ ਨਾ, ਹੁਣ ਤੁਹਾਨੂੰ ਰੇਟ ਪੁੱਛ ਕੇ ਵਿਖਾਉਣਾ।
ਚ ਪਾ ਦੇਣਾ।
ਕੀ ਹਾਲ ਹੈ ਜੀ?
ਇਹ 27 28 ਰੁਪਏ।
ਅੱਛਾ ਜੀ, ਜਦੋਂ ਪੰਜਾਬ ਵਾਲੀ ਸੀ ਉਦੋਂ ਰਹਿ ਗਈ ਸਾਰੀ 10-12।
ਹਾਂ, ਇਹ ਉਧਰ ਬੰਗਲੌਰ ਦੀ ਆਉਣ ਲੱਗ ਗਈ ਹੈ।
ਇਹ ਬੰਗਲੌਰ ਦੀ ਆ ਬਾਈ, 27-28 ਰੁਪਈਏ ਸੈਂਚਰੀ, ਤਿੰਨ ਪੀਸ ਹੀ ਐਨ ਹੀਰੇ ਚਿਣੇ ਪਏ ਆ। ਤੇ ਹੋਰ ਬਾਈ ਜੀ, ਬਾਹਰਲਾ ਮਾਲ ਮੰਗਾਈ ਜਾਂਦੇ ਆ?
ਮਾਲ ਮੈਰੀਗੋਸ਼ਾ ਹੈਗਾ,
ਠੀਕ ਹੈ ਜੀ। ਮੈਰੀ ਗੋਸ਼ਾ ਕੀ ਰੇਟ ਹੈ ਜੀ?
ਮੈਰੀਗੋਸ਼ਾ 60 ਰੁਪਏ ਆ, ਪਰ ਪਰਲਾ 65 ਰੁਪਏ।
ਇਹ 60 ਰੁਪਈਏ ਬਾਈ। ਅੰਬ ਘਟ ਗਿਆ ਮੰਡੀ 'ਚ ਯਾਰ ਆਪਣੀ 'ਚ, ਹਨਾ?
ਅੰਬ ਘੱਟ ਨਹੀਂ ਹੁਣ, ਬੰਦ ਹੋਣਾ ਹੀ ਆ, ਬੰਦ ਹੋਣਾ ਹੀ ਆ ਹੁਣ।
ਹੈਂ, ਅੰਬ ਜਿਹੜਾ ਪਤਾ ਨਹੀਂ ਕਿਹੜਾ ਅੰਬ ਸੀ ਕਾਲੂ ਦਾ ਨਾਂ ਜਾਂ ਚੋਸਾ ਅੰਬ, ਉਹ 60-65 ਰੁਪਈਏ
ਚੋਸਾ, ਚੋਸਾ 60 ਰੁਪਏ ਵਿਕਿਆ।
ਹਨਾ। ਤੇ ਆਹ ਅੰਬ ਜਿਹੜਾ ਪਿਆ ਸੀ ਦਸਹਿਰੀ, ਇਹ 50 ਰੁਪਈਏ ਕਿਲੋ ਬਾਈ।
ਇਹ ਦਸਹਿਰੀ ਇਹ 50 ਰੁਪਏ, ਛੋਟਾ ਸਾਈਜ਼ ਆ।
ਅੰਬ ਹੁਣ ਖਤਮ ਹੋਣ ਦੇ ਕਿਨਾਰੇ ਤੇ ਆ, ਅੰਬ ਮੰਡੀ ਦੇ ਵਿੱਚੋਂ ਦਿਸਣੋਂ ਬੰਦ ਹੋ ਜਾਣਾ ਹੁਣ। ਤੇ ਉਹ ਕੀ ਇਹ ਬਾਈ, ਉਹ ਕੀ ਰੇਟ ਹੈ?
135 ਰੁਪਏ, 135 ਰੁਪਏ ਡੱਬੀ, 4 ਪੀਸ।
ਠੀਕ ਹੈ, 135 ਰੁਪਈਏ ਦੀ ਡੱਬੀ ਚੱਲੀ ਜਾਂਦੇ ਆ ਪਰ ਕੀਵੀ ਦੇ। ਤੇ ਬਾਕੀ ਸਾਰੇ ਆਲ ਓਵਰ ਰੇਟ ਮੇਰੇ ਹਿਸਾਬ ਨਾਰ ਦੱਸ ਦਿਓ ਜੀ।
ਅਨਾਰ 1450।
ਨਾਰ ਬਾਈ 1450 ਤੇ 10 ਕਿਲੋ।
ਨਾਸਿਕ, ਨਾਸਿਕ ਹੈ, ਨਾਸਿਕ।
ਇਹ ਨਾਸਕ ਨਾਰ ਆ ਗਈ, 10 ਕਿਲੋ ਦੀ ਪੈਕਿੰਗ ਹੁੰਦੀ ਹੈ,
ਹਾਂ, 10.5 ਸਾਰੇ ਡੱਬਾ ਹੁੰਦਾ ਕੰਡੇ ਦਾ।
10.5 ਕਿਲੋ ਦੀ, 10 ਕਿਲੋ ਦੀ ਬਾਈ ਪੈਕਿੰਗ ਹੁੰਦੀ। ਉਧਰ ਨੂੰ ਕਹੋ ਕੁਆਲਿਟੀ ਵਿਖਾ ਦੀ ਜ਼ਰੂਰ ਹੈ।
ਤੇ ਬਾਕੀ ਕੀਵੀ ਵੀ ਹੋ ਗਈ। ਤੇ ਬਾਈ ਇਹ ਉਹ ਕੀ ਰੇਟ ਆਈ?
ਖਰਮਾਨੀ 650।
ਖਰਮਾਨੀ ਵਿਖਾ ਦੀ ਗੱਲ 650 ਦੀ ਸਾਰੀ ਟਰੇ, ਚਾਰ ਉਹ ਡੱਬੀਆਂ ਜੀਆਂ ਆ ਗਈਆਂ ਬਾਈ ਇਹਦੇ।
ਇਹ ਅਫਗਾਨਿਸਤਾਨ ਦੀ ਹੈ ਜੀ,
ਇਹ ਕਿੰਨਾ weight ਹੋਊਗਾ?
ਅਫਗਾਨਿਸਤਾਨ ਦੀ ਹੈ। ਅੱਧਾ ਕਿਲੋ ਡੱਬੀ ਹੁੰਦੀ ਹੈ ਬਸ
ਅੱਧਾ ਕਿਲੋ ਡੱਬੀ ਹੁੰਦੀ ਆ। ਨਹੀਂ, ਇਹ 650 ਦੀ ਆ ਸਾਰੀ ਕਰੇਟੀ ਆ।
ਸਾਰੀ। ਹਾਂ, ਕਰੇਟੀ ਹੈ, ਚਾਰ ਚਾਰ ਡੱਬੀਆਂ।
ਹਾਂ, ਅੱਧਾ ਕਿਲੋ, 2 ਕਿਲੋ, 2 ਕਿਲੋ ਹੋ ਗਈ ਹੈ ਨਾ, 2 ਕਿਲੋ ਹੋ ਗਈ ਬਾਈ ਜਿਹੜੀ 650 ਦੀ।
ਹਾਂ, 2 ਕਿਲੋ।
ਤੇ ਰਹਿ ਗਈ ਸ਼ਰਦਾ ਬਾਈ, ਇਹਦਾ ਕੀ ਰੇਟ?
ਸ਼ਰਦਾ 300 ਰੁਪਏ।
ਸ਼ਰਦਾ 300 ਰੁਪਏ ਬਾਈ। ਮਾਲ ਅੱਜ ਨਵਾਂ ਮੰਗਾਇਆ ਲੱਗਦਾ ਜੀ ਹਨਾ?
ਨਹੀਂ, ਇਹ ਪਹਿਲਾਂ ਦਾ ਪਿਆ ਡੱਬਾ।
ਉਹ ਜਿਹੜਾ ਆਲੂ ਬੁਖਾਰੇ ਹੋ ਗਏ ਜਿਵੇਂ ਆਹ ਕਈ, ਉਹ ਆਲੂ ਬੁਖਾਰਾ ਜੀ
ਇਹ ਸਾਰਾ ਤਾਜ਼ੇ ਆ ਸਾਰਾ ਕੁਛ। ਉਹ ਆਲੂ ਖਰਾ 50 ਰੁਪਏ ਵਿੱਚ ਹੈ,
ਉਹ 50 ਰੁਪਏ ਬਾਈ। ਹੋਰ ਭਰਾ ਠੀਕ ਆ, ਸਿਹਤਾਂ ਕਾਇਮ ਆ? ਮੀਂਹ ਮੂੰਹ ਨਹੀਂ ਪੈਂਦਾ ਯਾਰ ਆਪਣੇ, ਕੀ ਚੱਕਰ ਆ ਬਾਈ?
ਪੈ ਜੂਗਾ। ਆਇਆ ਸੀਗਾ
ਹੈਂ,
ਨਾਸਤਿਕ ਲੋਕ ਰਹਿੰਦੇ ਕੋਟ।
ਕੋਲੋਂ ਦੀ ਲੰਘ ਜਾਂਦਾ ਨਾ, ਕੋਲੋਂ ਦੀ ਲੰਘ ਜਾਂਦਾ ਬਾਈ ਹਨਾ ਮੀਂਹ।
ਹੂੰ
ਸਾਉਣ ਸੁੱਕਾ ਨਗਾਊਗਾ ਐਤਕੀ, ਸਾਉਣ ਆਪਣੇ ਸੁੱਕਾ ਨਗਾਊਗਾ।
ਉਹ ਆ ਜੇ ਤਾਂ ਵੀ ਡੁੱਬ ਜਾਣਾ ਕੋਟਕਪੂਰਾ।
ਇਹ ਵੀ ਠੀਕ ਆ, ਠੀਕ ਆ ਬਾਈ। ਤੇ ਅੱਜ ਹੋਰ ਦਾ ਜਿਹਦਾ ਰੇਟ ਬਾਈ ਤੁਹਾਨੂੰ ਗਣਾਉਣੇ ਆ, ਬਾਈ ਕੋਲੇ ਚੱਲਦੇ ਆ ਵੀ ਹੋਰ ਕੀ ਰੇਟ ਚੱਲ। ਕੱਲ ਟਾਈਮ ਕੀ ਹੋ ਗਿਆ ਏ? 40 ਹੋ ਗਏ ਆ। ਤੇ ਆਲੂਆਂ ਦੇ ਰੇਟ ਤੁਹਾਨੂੰ ਗਿਣਾਉਣ ਲੱਗੇ, ਇਸ ਤੋਂ ਬਾਅਦ ਗੰਢਿਆਂ ਦੇ ਰੇਟ ਗਿਣਾ ਕੇ ਤੁਹਾਨੂੰ ਬਾਈ ਐਂਡ ਕਰ ਦੇਣਾ ਵੀਡੀਓ ਦਾ, ਕਿਉਂਕਿ ਇੱਧਰ ਤਾਂ ਸਾਰਾ ਕੀ ਵਾਲਾ ਭਰਾ। ਪਪੀਤਾ ਕੀ ਰੇਟ ਆ ਬਾਈ?
ਪਪੀਤਾ 40 ਰੁਪਏ ਕਿਲੋ।
ਪਪੀਤਾ ਬਾਈ ਕੋਲੇ ਮਿਲਿਆ ਆਪਾਂ ਨੂੰ, ਉਧਰੋਂ ਸਾਰਾ ਗੇੜਾ ਲਾਤਾ ਆਪਾਂ। 40 ਰੁਪਏ ਕਿਲੋ ਜਿਹੜਾ ਪਪੀਤਾ ਬਾਈ ਫਿਲਹਾਲ ਬਾਈ ਕੋਲੇ ਪਿਆ ਹੈਗਾ। ਮੈਰੀਗੋਚਾਂ ਦਾ ਰੇਟ ਵਿਖਾਤਾ ਜੀ ਤੁਹਾਨੂੰ। ਤੇ ਨਾਰ ਬਾਈ ਉਹ ਲਾਲ ਨਾਰ 1500 ਰੁਪਏ 10 ਕਿਲੋ ਦੀ ਪੈਕਿੰਗ ਆ ਬਾਈ।
ਅਨਾਰ 1500 ਰੁਪਏ ਡੱਬਾ।
ਬਾਕੀ ਆਲ ਓਵਰ ਸਾਰੇ ਰੇਟ ਗਿਣਾਈ ਆ ਤੁਹਾਨੂੰ ਬਾਈ। ਪਹਿਲਾਂ ਪਪੀਤਾ ਤੇਰੇ ਕੋਲੇ ਪਿਆ ਮਿੱਠਾ, ਪਪੀਤਾ ਘੱਟ ਕਿਉਂ ਮੰਗਾਉਂਦੇ ਬਾਈ?
ਘੱਟ ਆ ਰਿਹਾ, ਘੱਟ ਆ ਰਿਹਾ। ਜਲਦੀ ਗਰਮੀ ਜਲਦੀ ਖਰਾਬ ਹੋ ਜਾਂਦਾ, ਤਾਂ ਕਰਕੇ ਘੱਟ ਮੰਗਾਉਂਦੇ।
ਇਹ ਗਰਮੀ ਕਰਕੇ ਮੈਨੂੰ ਲੱਗਦਾ ਛੇਤੀ ਨਹੀਂ ਖਰਾਬ ਹੁੰਦਾ, ਤਾਂ ਰਿਸਕ ਘੱਟ ਲੈਂਦਾ ਅਗਲਾ ਨਾ। ਤੇ ਬਾਈ ਆਲੂ ਵਾਲੇ ਬਾਈ ਕੋਲੇ ਵੀ ਠੀਕ ਆ ਬਾਈ।
ਠੀਕ ਹੈ।
ਤੇ ਬਾਈ ਆਲੂ ਵਾਲੇ ਬਾਈ ਨਾਲ ਵੀ ਕਰਦੇ ਗੱਲਬਾਤ। ਕੀ ਵਾਲਾ ਬਾਈ ਆਲੂ ਬਾਈ ਰੇਟ
ਉਹ ਆਲੂ ਬਈ ਚੱਲੀ ਜਾਂਦਾ ਹੈਗਾ 1000, 1100, 1150।
ਉੱਥੇ ਹੀ ਖੜਾ।
ਹਾਂ, ਉਵੇਂ ਹੀ ਹੈ ਜੀ।
ਤੇ ਸੇਲ ਬਾਈ ਕੋਈ ਫਰਕ ਪਿਆ?
ਸੇਲ ਥੋੜੀ ਘਟੀ ਆ, ਹਜੇ ਘੱਟ ਹੈ।
ਸੇਲ ਹਾਲੇ ਵੀ ਘੱਟ ਆ ਬਾਈ, ਕਿਉਂਕਿ ਮੀਂਹ ਮੂੰਹ ਨਹੀਂ ਪਏ ਗਏ ਆਪਣੇ ਯਾਰ।
ਗਰਮੀ ਜ਼ਿਆਦਾ ਕਰਕੇ ਮੀਂਹ ਮੂੰਹ ਪੈਣਗੇ, ਹਾਂ, ਸਬਜ਼ੀ ਘੱਟ ਜੂਗੀ ਲੋਕਲ ਆਪਣੀ, ਫੇਰ ਇੱਥੋਂ ਦਾ ਫਰਕ ਪੈ ਜੂਗਾ, ਆਲੂ ਸੇਲ ਵੱਧ ਜੂਗੀ।
ਹਾਂ, ਤੇ ਬਾਕੀ ਸਾਉਣ ਮੈਨੂੰ ਲੱਗਦਾ ਐਤਕੀ ਸੁੱਕਾ ਨਗਾਊਗਾ।
ਨਹੀਂ ਪਊਗਾ ਨਾ ਸਹੀ, ਇਹ ਐਂ ਕਰਦਾ ਹੁੰਦਾ, ਜਦੋਂ ਘੱਟ ਪਏ ਫਿਰ ਇਕੱਠੇ ਇਕੱਠੇ ਕੱਢ ਦਿੰਦਾ ਰੜਕਾਂ ਸਾਰੀਆਂ।
ਉਦੋਂ ਨਹੀਂ ਆਪਣਾ ਕੋਟਕਪੂਰੇ ਸ਼ਹਿਰ ਅੱਧਾ ਤਾਂ ਪਾਣੀ ਹੋਣਾ ਕੋਠੇ।
ਤਾਂ ਥੋੜਾ ਸਹੀ ਗੱਲ ਆ, ਇਹ 2 ਦਿਨ ਲਗਾਤਾਰ ਪੈ ਗਿਆ ਤਾਂ ਉਹ ਡੁੱਬ ਜਾਣਾ ਕੋਟਕਪੂਰਾ।
ਉਦੋਂ ਬਾਅਦ ਵੀਡੀਓ ਦੂਜੀਆਂ ਆਉਣਗੀਆਂ ਵੀ ਹੜ੍ਹ ਆ ਗਏ।
ਨਾਲੇ ਜਿੱਦੇ ਝੋਨਾ ਪੱਕ ਗਿਆ ਨਾ, ਉਹਦੇ ਰੋਜ਼ ਹੀ ਆਇਆ ਕਰੂਗਾ।
ਹਾਂ ਵੀ ਫਿਰ
ਇਹ ਵੀ ਗੱਲ ਠੀਕ ਆ, ਸਹੀ। ਉਦੋਂ ਪਹਿਲਾਂ ਨਹੀਂ ਆਉਂਦਾ, ਹੁਣ ਲੋੜ ਆ ਲਾਈਟਾਂ, ਲਾਈਟ ਨਹੀਂ ਆਉਂਦੀ ਬਈ ਖੇਤ ਵਾਲੀ, ਝੋਨਾ ਸੁੱਕਾ ਪਿਆ।
6-6 ਘੰਟੇ ਲਾਈਟ ਆ, 5-5।
ਹਾਂ।
ਕਈ ਵਾਰ ਜਿੱਥੇ ਫਾਲਟ ਫੂਲਟ ਪੈ ਜਾਂਦਾ ਨਾ, ਉੱਥੇ ਲੋੜ ਨਹੀਂ, ਥੋੜੀ ਜਿਹੀ ਉਹ ਸਮੱਸਿਆ ਆ ਰਹੀ ਹੈ, ਲਾਈਟ ਪਿੱਛੋਂ ਆ ਰਹੀ ਆ। ਜਦੋਂ ਰਾਹ 'ਚ ਫਾਲਟ ਪੈ ਜਾਂਦਾ ਉੱਥੇ ਦੇਖ ਰੇਖ ਘੱਟ, ਉਹ ਥਾਂ ਤੇ ਮਾੜਾ ਜਿਹਾ ਕੰਮ ਕਰਨ ਦੀ ਲੋੜ ਆ। ਯਾਨੀ ਜੇ ਮੰਨ ਲਾ ਤੇਰਾ ਏਰੀਆ ਇੱਕ ਸ਼ਡਿਊਲ ਇਹਨਾਂ ਨੇ ਐਂ ਬਣਾਏ ਵੇ ਆ, ਮੰਨ ਲਓ ਵੀ ਤੇਰੀ ਸ਼ਡਿਊਲ ਦੇ ਵਿੱਚ ਲਾਈਟ ਖਰਾਬ ਹੋ ਗਈ ਹੈ ਨਾ, ਤੇ ਦੂਜੇ ਦੀ ਵਾਰੀ ਸੀ, ਫਿਰ ਉਹਨੂੰ ਮਿਲ ਜਾਣੀ, ਤੇਰੀ ਫੇਰ ਖਰਾਬ ਦੀ ਸ਼ਡਿਊਲ ਕੱਟਿਆ ਜਾਣਾ, ਫਿਰ ਸਰਦਾ ਨੇ ਮਹਿਸੂਸ।
ਇਹ ਗਰਮੀ ਹੈ ਨਾ ਯਾਰ, ਲਾਈਟ ਤੋਂ ਬਿਨਾਂ ਸਰਦਾ ਨਹੀਂ। ਸਰਦੀ ਹੋਵੇ ਤਾਂ ਆਪਾਂ ਨੂੰ ਮਹਿਸੂਸ ਨਹੀਂ ਹੁੰਦਾ ਕੱਟ ਲੱਗਿਆ, ਗਰਮੀ 'ਚ ਬੜਾ ਮਹਿਸੂਸ ਹੁੰਦਾ ਹੈ।
ਸਰਦੀ 'ਚ ਤਾਂ ਬੰਦਾ ਵੇਹਦਾ ਹੀ ਨਹੀਂ।
ਇਹ ਰੌਲਾ ਬਾਈ।
ਇਹ ਜੀ ਹੁੰਦਾ
ਤੇ ਬਾਕੀ ਆਲੂਆਂ ਦੇ ਰੇਟ ਬਾਈ ਉਹੀ 1150 ਤੱਕ ਜਿਹੜੇ ਸਿਰੇ ਦੀ ਕੁਆਲਿਟੀ ਵਾਲਾ LR ਚੱਲੀ ਜਾਂਦਾ।
ਸਰਾ 11.5। ਹਾਂ ਜੀ, ਬਾਕੀ ਥੱਲੇ ਆ ਜੀ।
ਪੈਕਿੰਗ ਇਹਦੀ ਹੁੰਦੀ 50 ਕਿਲੋ ਦੀ। ਹੋਰ ਬਾਊ ਜੀ ਇਮੀਗ੍ਰੇਸ਼ਨ ਵਾਲੇ ਕੀ ਜਾਂਦੇ ਫਿਰ?
ਹਾਂ ਜੀ, ਬਸ ਬਹੁਤ ਇਮੀਗ੍ਰੇਸ਼ਨ ਦੇ ਵੀ ਯਾਰ ਰੂਲ ਸਟ੍ਰਿਕਟ ਕੀਤੇ ਪਏ ਆ, ਕੰਮ ਤਾਂ ਬਹੁਤ ਘਟਿਆ ਪਿਆ ਅੱਗੇ ਨਾਲੋਂ।
ਅੱਛਾ, ਮੇਰਾ ਵੀਜ਼ਾ ਲਵਾ ਦੋਗੇ ਤੁਸੀਂ?
ਕੈਨੇਡਾ ਕੈਨੇਡਾ ਹੈ।
ਮੇਰੇ ਘਰ ਵਾਲੀ ਬਾਹਰ ਗਈ, ਮੇਰਾ ਤਾਂ ਕਰੋ ਹੱਲ।
ਤੇਰਾ ਤਾਂ ਲੱਗ ਜੂਗਾ, ਲਵਾ ਦਿਆਂਗੇ।
ਹਾਂ, ਇਨਵੈਸਟਰ ਲਵਾ ਦਿਓ।
ਪਰ ਤੁਹਾਡੇ ਦਾ ਉਹ ਡਿਪਲੋਮਾ ਲਿਆ ਜੀ ਉਹਨਾਂ ਨੇ ਨਰਸਿੰਗ ਦਾ।
ਤੇਰੇ ਘਰ ਵਾਲੇ ਸਟੱਡੀ ਬੇਸ ਤੇ ਆ ਕਿ ਵਰਕ ਪਰਮਿਟ ਤੇ ਆ? ਉੱਥੇ ਪਲੱਸ 2 ਤੋਂ ਬਾਅਦ ਗਈ ਹੈ,
ਨਹੀਂ, ਉਹ GNM nursing ਕਰਕੇ ਫਿਰ ਡਿਪਲੋਮਾ ਹੀ ਲੈਣਾ ਪਿਆ।
ਡਿਪਲੋਮਾ ਹੀ ਲੈਣਾ ਪਿਆ।
ਥੋੜਾ ਜਿਹਾ ਬੈਂਡ ਦਾ ਚੱਕਰ ਸੀਗਾ, ਉਹਦੇ ਕਰਕੇ ਐਡਮਿਸ਼ਨ ਜਾਨੀ ਡਿਪਲੋਮੇ 'ਚ ਹੀ ਮਿਲੀ ਆ।
ਅੱਛਾ ਅੱਛਾ, ਕੋਈ ਨਹੀਂ, ਲਵਾ ਦਾਂਗੇ ਆਪਾਂ, ਬਣਾ ਲਾਂਗੇ।
ਕਰ ਲਾਂਗੇ ਹੱਲ।
ਹਾਂ, ਤੁਸੀਂ ਉੱਥੇ ਆਫਿਸ ਆਪਾਂ ਮਿਲਦੇ ਹਾਂ।
ਪਰ ਆਪਾਂ ਨੂੰ ਵੈਕਟਰ ਤੇ ਜਾਣ 'ਚ ਫਾਇਦਾ ਤਾਂ ਹੈ ਨਹੀਂ ਵੈਸੇ, ਜੇ ਵਰਕ ਮਿਲਦਾ ਆਪਾਂ ਨੂੰ।
ਵਿਜ਼ਟਰ ਨਹੀਂ, ਤੁਹਾਨੂੰ ਸਪਾਊਸ ਹੀ ਲਵਾਵਾਂਗੇ। ਜਦੋਂ ਵਰਕ ਪਰਮਿਟ ਤੇ ਹੋ ਗਏ, ਡਿਪਲੋਮਾ ਹੋਣ ਤੋਂ ਬਾਅਦ ਫਿਰ ਤਾਂ ਵਰਕ ਪਰਮਿਟ ਉਦੋਂ ਹੀ ਲਵਾ ਲਾਂਗੇ।
ਠੀਕ ਆ, ਹਾਂ ਉਦੋਂ ਲੱਗ ਜੂ।
ਤੇ ਪਹਿਲਾਂ ਵੀ ਲੱਗ ਜਾਣਾ ਵਰਕ ਪਰਮਿਟ, ਸਪਾਊਸ ਦਾ ਓਪਨ ਵਰਕ ਪਰਮਿਟ ਹੀ ਹੁੰਦਾ। ਹਾਂ ਹਾਂ, ਜ਼ਰੂਰ, ਆਪਾਂ ਨੂੰ ਫੋਨ ਕਰ ਰਹੇ, ਨੰਬਰ ਤੁਹਾਡੇ ਕੋਲ ਹੈਗਾ ਹੀ ਹੈ ਮੇਰਾ।
ਠੀਕ ਆ ਜੀ, ਕਰਕੇ ਮੈਂ ਆਉਂਗਾ ਫਿਰ ਤੁਹਾਡੇ ਆਫਿਸ ਹਨਾ। ਚਲੋ ਹਾਂ ਬਾਬਾ ਠੀਕ ਹੈ ਜੀ, ਜ਼ਰੂਰ ਕਰਾਂਗੇ ਹੱਲ।
ਹਾਂਜੀ
ਆਪਾਂ ਵੀ ਚੱਲੀਏ ਫਿਰ ਕੈਨੇਡਾ ਦਾ ਮਾਹੌਲ ਸ਼ੋਲ ਵੇਖੀਏ ਜਾ ਕੇ ਠੰਡ 'ਚ। ਠੀਕ ਆ ਬਈ,
ਹਾਂ, ਸਹੀ ਗੱਲ ਆ, ਇੱਥੇ ਗਰਮੀ ਮਰਨ ਨਾਲੋਂ
ਸਹੀ ਗੱਲ ਆ। ਤੇ ਆ ਜਾ ਬਾਈ ਇੱਧਰ ਹੋਰ ਤੁਹਾਨੂੰ ਗੰਢਿਆਂ ਦੇ ਰੇਟ ਵਿਖਾਉਣੇ ਆ ਵੀ ਗੰਢਿਆਂ ਦੇ ਰੇਟ ਜਿਹੜੇ ਬਾਈ ਕੀ ਹੋ ਗਿਆ। ਆਲੂਆਂ ਦੇ ਰੇਟ ਦਾ ਕਿੰਨਾ ਟਾਈਮ ਹੋ ਗਿਆ? 45 ਤੇ 10 ਮਿੰਟ ਆਪਣੇ ਕੋਲੇ। ਚੰਗਾ ਬਸ ਆ ਜਾ ਕਰਾਂਗੇ, ਛੇਤੀ ਕੱਢ ਦੇ, ਇੱਥੇ ਚਲਾ ਦੇ ਕੋਲ ਬਾਈ ਕੋਲੇ ਕਰੇ। ਆ ਕੀ ਸੀ? ਵੰਗਾ, ਵੰਗਾ ਪਿਆ ਕਿਤੋਂ ਤੋਂ। ਇਹ ਸਾਲੀ ਤੋਰੀ ਆ ਕਿ ਤੋਰੀ ਆ? ਓਏ ਤੋਰਾ ਆ। ਪਰਮਲ ਪਿਆ ਬਾਈ ਕੋਲੇ, ਪਰਮਲ ਦਾ ਰੇਟ ਪੁੱਛਦੇ ਆ ਤੇ ਅਦਕਰ ਦਾ ਰੇਟ ਪੁੱਛਦੇ ਆ। ਬਾਈ ਪਰਮਲ ਕੀ ਰੇਟ ਕਰਤਾ ਜੀ?
ਬੇਬੀ ਕੋਰਨ
ਕੀ ਆ ਭਰਾ ਹੋ? ਠੀਕ ਆ। ਪਰਮਲ ਕੀ ਰੇਟ ਕਰਤਾ ਬਾਈ?
ਪਰਮਲ 20 ਰੁਪਏ ਜੀ।
ਪਰਮਲ 20 ਰੁਪਏ ਕਿਲੋ ਬਾਈ। ਤੇ ਅਦਕਰ?
ਅਦਰਕ 70 ਰੁਪਏ ਜੀ।
ਅਦਕਰ ਹੋ ਗਿਆ 70 ਰੁਪਏ, ਰੇਟ ਘਟ ਗਿਆ ਬਾਈ। 20 ਰੁਪਏ ਦਾ ਸਿੱਧਾ ਰੇਟ ਘਟ ਗਿਆ ਜਿਹੜਾ ਅਦਕਰ ਮਗਰ ਪਰਮਲ ਹੋ ਬਾਈ, ਅਦਕਰ ਹੋ ਗਿਆ। ਮਟਰ ਦੇ ਰੇਟ ਉਹੀ ਚੱਲੀ ਜਾਂਦੇ ਹੋਣੇ ਆ ਬਾਈ। ਤੇ ਫਿਲਹਾਲ ਆਪਾਂ ਨੂੰ ਅੱਜ ਤੀਜੀ ਆ ਥੋੜੀ ਜਿਹੀ, ਗੰਢਿਆਂ ਦੇ ਰੇਟ ਤੁਹਾਨੂੰ ਤਾਜੀ ਤਾਜੀ ਕਰਾਉਂਦੇ ਆ। ਬਈ ਆਹ ਕੀ ਚੀਜ਼ ਆ ਗਈ ਯਾਰ?
ਇਹ ਬੇਬੀ ਕੋਰਨ ਹੈ ਜੀ।
ਆਹ ਬੇਬੀ ਕੋਰਨ ਬਾਈ ਜੀ ਨੂੰ ਚਾਹੀਦੇ ਆ। ਇਹ ਛੋਟੀ ਛੱਲੀ ਆ ਗਈ, ਇਹ ਕੀ ਰੇਟ ਆ ਬਾਈ?
ਖੀਰਾ 20 ਰੁਪਏ ਕਿਲੋ ਵੇਚੀ ਨਾ, 18 ਰੁਪਏ।
ਬੇਬੀ ਕੋਰਨ ਆ ਗਏ ਬਾਈ। ਇਹ ਬਾਈ ਰੇਟ ਕੀ ਆ?
ਇਹ 100 ਰੁਪਏ ਦਾ ਪੈਕਟ ਹੈ ਜੀ।
ਇਹ ਲੁਕੋ ਕੇ ਰੱਖੇ ਹਨਾ?
ਨਹੀਂ ਜੀ, ਆਰਡਰ ਤੇ ਹੈ,
ਅੱਛਾ, ਆਰਡਰ ਤੇ ਆਏ ਆ, 100 ਰੁਪਈਏ ਪੈਕਟ ਆ ਬਾਈ, ਛੋਟਾ ਜਿਹਾ ਬੇਬੀ ਕੋਰਨ ਜਿਹੜੇ ਵੱਜਦੇ।
ਪੈਕਟ ਹੈ ਜੀ।
ਤੇ ਆ ਬਾਈ ਖੁੰਬਾਂ
ਮਸ਼ਰੂਮ 180 ਰੁਪਏ ਜੀ।
180 ਰੁਪਈਏ ਦੀਆਂ ਬਾਈ 5 ਡੱਬੀਆਂ। ਰੇਟ ਦਾ ਫੇਰ ਵੱਧ ਗਿਆ, 125 ਵੀ ਚੱਲੀ ਜਾਂਦਾ ਜੀ, 180 ਹੋ ਗਿਆ ਫਿਲਹਾਲ। ਆ ਜਾਓ ਕਰਾਂ, ਠੀਕ ਆ ਬਾਈ, ਓਕੇ ਭਰਾ। ਤੇ ਆ ਜਾਓ ਕਰਾਂ ਜੀ, ਹੋਰ ਰੇਟ ਰੂਟ ਤੁਹਾਨੂੰ ਗੰਢਿਆਂ ਦੇ ਰੇਟ ਤੁਹਾਨੂੰ ਵਿਖਾਉਣੇ ਆ ਬਾਈ। ਗੰਢਿਆਂ ਦੇ ਰੇਟ ਜਿਹੜੇ ਨਾਸਕ ਪਿਆਜ਼ ਆ ਜਿਹੜੇ, ਕੀ ਰੇਟ ਹੋ ਗਿਆ ਬਾਈ ਨਾਸਕ ਗੰਢੇ? ਪਿਆਜ਼ ਕੀ ਆਂਦੇ ਅੱਜ
ਹਾਂਜੀ, ਪਿਆਜ਼ ਇਹ 32 ਰੁਪਏ ਕਿਲੋ।
ਨਾਸਕ ਦਾ ਪਿਓਰ ਜਿਹੜਾ
ਨਾ ਉਹ 35 34।
35-34 ਰੁਪਏ ਉੱਥੇ ਹੀ ਖੜ ਗਿਆ ਬਾਈ ਨਾਸਕ, ਬ੍ਰੇਕਾਂ ਲੱਗੀਆਂ ਹੋਈਆਂ ਫਿਲਹਾਲ।
ਹਾਂ, ਐਮਪੀ ਦਾ 30 32।
ਐਮਪੀ ਦਾ 32 33 ਤੇ ਰਾਜਸਥਾਨ ਨਹੀਂ ਆਉਂਦਾ, ਰਾਜਸਥਾਨ ਬੰਦ ਹੋ ਗਿਆ ਬਾਈ।
ਐਸਾ ਨਹੀਂ ਆਉਂਦਾ ਜੀ। ਉਹਦੇ ਪਰਲੀ ਦੁਕਾਨ ਤੇ, ਉਧਰ ਆਉਂਦਾ ਪਰਲੀ ਦੁਕਾਨ ਤੇ ਉਹ।
ਐਮਪੀ ਦਾ 32 33। ਅੱਛਾ ਉਧਰ ਠੀਕ ਹੈ, ਰਾਜਸਥਾਨ ਦਾ ਘੱਟ ਰੇਟ ਆ ਬਾਈ। ਜਿਹੜਾ ਐਮਪੀ ਦਾ 32 33 ਚੱਲੀ ਜਾਂਦਾ, ਜਿਹੜਾ ਨਾਸਕ 35-36 ਰੁਪਏ ਉੱਥੇ ਹੀ ਚੱਲੀ ਜਾਂਦਾ ਫਿਲਹਾਲ ਰੇਟ।
ਚੱਲ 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 ਚੱਲ।
ਤੇ ਇਧਰ ਤੋਲੀ ਜਾਂਦੇ ਬਾਈ ਹਣੇ ਬੀਜੀ ਆ। ਤੇ ਇਧਰ ਨਾਲ ਕੁਆਲਿਟੀ ਵਿਖਾ ਦੀ ਕੋਲੋਂ ਇਧਰ ਐਮਪੀ ਦੀ। ਐਮਪੀ ਦਾ ਐਨ ਝੋਟੇ ਦੇ ਸਿਰ ਵਰਗਾ ਗੰਢਾ ਵਿਖਾ ਦੇ ਤੂੰ। ਕਹਿੰਦਾ ਇਹ ਐਮਪੀ ਆ ਬਾਈ, ਨਾਸਕ ਨਹੀਂ ਗਾ ਇਹ। ਫਿਲਹਾਲ ਇਹੀ ਵੈਰਾਈਟੀ ਜਿਹੜੀ ਇੱਥੇ ਸ਼ਾਨਦਾਰ ਆ ਰਹੀ ਆ। ਹੋਰ ਠੀਕ ਹੈ ਜੀ।
ਲਓ ਜੀ, ਠੀਕ ਹੈ ਜੀ।
ਤੇ ਡਾਇਮੰਡ ਆਲੂ ਤੇ LR ਜਿਹੜੀ ਉਹੀ ਫਿਲਹਾਲ ਰੇਟ ਚੱਲੀ ਜਾਂਦੇ ਆ 1000 1100 1150 ਦਾ ਗੱਟਾ। ਤੇ ਲਾਈਕ ਜਰੂਰ ਕਰਦਿਆ ਕਰੋ ਵੀਡੀਓ ਨੂੰ, ਸ਼ੇਅਰ ਕਰਦਿਆ ਕਰੋ ਤੇ ਕਮੈਂਟ ਜਰੂਰ ਕਰਿਆ ਕਰੋ ਵੀਰ ਭਰਾ ਵੀ ਕਿੱਥੋਂ ਕਿੱਥੋਂ ਆਪਣੀ ਜਿਹੜੀ ਆ ਵੀਡੀਓ ਵੇਖ ਰਹੇ ਆ। ਬਾਈ ਜੀ ਮਿਹਰਬਾਨੀ, ਧੰਨਵਾਦ ਸਾਰਿਆਂ ਦਾ। ਯਾਰ ਮੰਡੀ ਤੁਰੇ ਫਿਰਦੇ ਸੀ ਤੇ ਆਹ ਚੀਜ਼ ਦੱਸਣੀ ਤੁਸੀਂ ਕਮੈਂਟ ਕਰਕੇ ਵੀ ਆਹ ਚੀਜ਼ ਕਿਹੜੀ ਐਂਡ ਤੇ। ਇਹ ਤੁਸੀਂ ਕਮੈਂਟ ਕਰਨਾ ਕਮੈਂਟ ਬਾਕਸ ਦੇ ਵਿੱਚ ਵੀ ਇਹ ਚੀਜ਼ ਕੀ ਰੇਟ ਆ। ਸੰਜੂ ਤੋਂ ਸਿਰਫ ਆਪਾਂ ਇਹਦਾ ਰੇਟ ਪੁੱਛਣਾ ਵੀ ਕੀ ਰੇਟ ਵਿਕਦੀ। ਸੰਜੂ, ਇਹਦਾ ਰੇਟ ਦੱਸੀ ਕੀ ਰੇਟ ਆ ਇਹ? 10-15 ਰੁਪਈਏ ਵਿਕੀ ਜਾਂਦੀ ਹੈ ਇਹ ਚੀਜ਼। ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿਹੜੀ ਚੀਜ਼ ਆ। ਇਹ ਦੱਸਣੀ ਨਹੀਂ ਤੁਹਾਨੂੰ ਅੱਜ, ਲੱਗ ਜੇ ਪਤਾ ਇਹ ਬੀ ਪਤਾ ਨਹੀਂ ਕਿਹੜਾ, ਤੇ ਸੰਜੂ ਦੀ ਦੁਕਾਨ ਤੇ ਪਈ ਆ ਇਹ। ਸਿਓ ਜਰੂਰ ਬਈ, ਤਾਂ ਵੀਡੀਓ ਦੇ ਲਾਸਟ 'ਚ ਲਾਇਆ ਸੀ ਨੇ ਵੀ ਇਹ ਚੀਜ਼ ਕਿਹੜੀ ਹੈ। ਕਮੈਂਟ ਕਰੋ ਜਲਦੀ ਤੋਂ ਜਲਦੀ ਬਈ, ਕਮੈਂਟ ਵਾਹਵਾ ਹੋਣੇ ਚਾਹੀਦੇ ਵੀਡੀਓ ਦੇ ਵਿੱਚ।